ਬੂਟਾ ਸਿੰਘ ਚੌਹਾਨ ਦੀ ਪੁਸਤਕ ਤੁਰ ਗਿਆਂ ਦੀ ਖੋਹ ਵਿੱਚੋਂ ਰਚਨਾ ਮਾਲਵੇ ਦਾ ਸਾਗਵਾਨ। ਰਾਮ ਸਰੂਪ ਅਣਖੀ ਪੰਜਾਬੀ ਦਾ ਅਜਿਹਾ ਕਥਾਕਾਰ ਸੀ ਜਿਹੜਾ ਸਾਹਿਤ ਦੇ ਖੇਤਰ ਵਿੱਚ ਭੁਚਾਲ ਵਾਂਗ ਨਹੀਂ ਆਇਆ, ਸਗੋਂ ਹੌਲੀ-ਹੌਲੀ ਮਾਲਵੇ ਦੀ ਧੁੰਨੀ ਤੇ ਵਸੇ ਪਿੰਡ ਧੌਲਾ ਦੇ ਟਿੱਬਿਆਂ 'ਚ ਆਪਣੇ ਆਪ ਇੱਕ ਰੁੱਖ ਵਾਂਗ ਉੱਗਿਆ ਤੇ ਕੁਦਰਤੀ ਚਾਲ ਪੱਤੇ ਕੱਢਦਾ ਕੱਢਦਾ ਸੰਘਣਾ ਰੁੱਖ ਬਣ ਕੇ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਪੰਜਾਬੀਆਂ ਨੂੰ ਆਪਣੀ ਸੰਘਣੀ ਛਾਂ ਦਾ ਅਹਿਸਾਸ ਕਰਵਾਉਣ ਵਿੱਚ ਕਾਮਯਾਬ ਹੋਇਆ। ਉਸ ਦੇ ਖਾਨਦਾਨ 'ਚ ਕੋਈ ਵੀ ਸਾਹਿਤਕ ਰੁਚੀਆਂ ਵਾਲਾ ਬਜ਼ੁਰਗ ਨਹੀਂ ਸੀ, ਪਰ ਉਦੋਂ ਆਲੇ ਦੁਆਲੇ ਦੇ ਲੋਕ ਮਨ ਨੂੰ ਕਿੱਸਿਆਂ ਨੇ ਆਪਣੇ ਕਲਾਵੇ ਵਿੱਚ ਲਿਆ ਹੋਇਆ ਸੀ। ਲੋਕ ਗਥਾਵਾਂ ਗਾਉਣ ਵਾਲੇ ਗਾਇਕਾਂ ਦੇ ਅਖਾੜੇ ਲੱਗਦੇ। ਇਹ ਲੋਕ ਗਾਇਕ ਗੋਲ ਦਾਇਰੇ ਵਿੱਚ ਖੜ੍ਹੇ ਲੋਕਾਂ ਨੂੰ ਤੁਰ ਫਿਰ ਕੇ ਆਪਣੀ ਕਲਾ ਦੇ ਜੌਹਰ ਵਿਖਾਉਂਦੇ, ਵਾਰ-ਵਾਰ ਆਪਣੇ ਕਿੱਸਿਆਂ ਦੇ ਬੰਦ ਦੁਹਰਾਉਂਦੇ। ਉਹਨਾਂ ਨੂੰ ਪਤਾ ਹੁੰਦਾ ਸੀ ਕਿ ਉਹਨਾਂ ਦੀ ਆਵਾਜ਼ ਕਿੱਥੋਂ ਤੱਕ ਜਾ ਰਹੀ ਹੈ। ਸਪੀਕਰ ਉਹਨਾਂ ਦਿਨਾਂ ਵਿੱਚ ਨਹੀਂ ਆਏ ਸੀ, ਜੇ ਆ ਵੀ ਗਏ ਸੀ ਤਾਂ ਉਹ ਪਿੰਡਾਂ ਦੀ ਪਹੁੰਚ ਤੋਂ ਬਾਹਰ ਸਨ। ਉਹਨਾਂ ਦਿਨਾਂ ਵਿੱਚ ਵਾਰਿਸ ਸ਼ਾਹ ਦੀ ਹੀਰ ਵੱਡੇ ਪੱਧਰ ਤੇ ਗਾਈ ਜਾਂਦੀ ਸੀ। ਲੋਕ ਗਾਇਕਾਂ ਤੋਂ ਸੁਣੇ ਹੀਰ ਦੇ ਬੰਦ ਆਉਂਦੇ ਜਾਂਦੇ ਗਾਉਂਦੇ। ਅਣਖੀ ਦੇ ਹੀਰ ਦੇ ਬਹੁਤ ਸਾਰੇ ਬੰਦ ਯਾਦ ਸਨ। ਉਹਨਾਂ ਨੇ ਛੋਟੇ ਹੁੰਦਿਆਂ ਵੀਪੀ ਰਾਹੀਂ ਅੰਮ੍ਰਿਤਸਰ ਦੇ ਇੱਕ ਪ੍ਰਕਾਸ਼ਕ ਤੋਂ ਹੀਰ ਮੰਗਵਾਈ ਸੀ। ਉਹਨਾਂ ਦਿਨਾਂ ਵਿੱਚ ਲੋਕ ਵਿਸ਼ਵਾਸ ਬਣਿਆ ਹੋਇਆ ਸੀ ਕਿ ਜੇ ਮੁੰਡਾ ਵਾਰਿਸ ਸ਼ਾਹ ਦੀ ਹੀਰ ਪੜ੍ਹਦਾ ਜਾਂ ਸੁਣਦਾ ਹੈ, ਉਹ ਪਟਿਆ ਗਿਆ ਜਾਂ ਪਟਿਆ ਜਾਵੇਗਾ। ਅਣਖੀ ਦੀ ਮੰਗਵਾਈ ਹੀਰ ਦੀ ਗੱਲ ਸਾਰੇ ਪਿੰਡ ਵਿੱਚ ਉੱਡ ਗਈ ਸੀ। ਫਿਰ ਅਣਖੀ ਰਾਤ ਨੂੰ ਜਿੱਥੇ ਕਿਤੇ 5-7 ਬੰਦੇ ਬੈਠੇ ਹੁੰਦੇ, ਹੀਰ ਗਾ ਕੇ ਸੁਣਾਉਂਦਾ। ਧੌਲੇ ਮੁਸਲਮਾਨਾਂ ਦੀ ਗਿਣਤੀ ਕਾਫੀ ਹੋਣ ਕਰਕੇ ਮੁਸਲਮਾਨ ਗਾਇਕ ਵੀ ਸੂਫੀਆਨਾ ਕਲਾਮ ਗਾਉਣ ਲਈ ਆਉਂਦੇ। ਅਜਿਹੇ ਸੰਗੀਤਕ ਆਲਮ ਵਿੱਚ ਅਣਖੀ ਕਵਿਤਾ ਦੇ ਲੜ ਲੱਗਿਆ, ਪਰ ਜਦੋਂ ਉਸ ਦੀ ਇੱਕ ਕਹਾਣੀ ਪ੍ਰੋਫੈਸਰ ਮੋਹਨ ਸਿੰਘ ਨੇ ਆਪਣੇ ਮਾਸਿਕ ਪੱਤਰ ਪੰਜ ਦਰਿਆ ਵਿੱਚ ਛਾਪੀ ਤਾਂ ਉਹਨਾਂ ਦਾ ਰੁਝਾਨ ਕਹਾਣੀ ਵੱਲ ਹੋਇਆ। ਅਣਖੀ ਬਖੇੜਿਆਂ ਵਿੱਚ ਪੈਣ ਵਾਲਾ ਨਹੀਂ ਸੀ। ਲੱਕ ਬੰਨ੍ਹ ਕੇ ਜਿਹੜੇ ਕੰਮ ਦੇ ਪਿੱਛੇ ਪੈਂਦਾ ਉਹਨੂੰ ਸਿਰੇ ਲਾ ਕੇ ਹਟਦਾ। ਮੁੱਛ ਫੁੱਟਦਿਆਂ ਹੀ ਲੇਖਕ ਦੇ ਤੌਰ ਤੇ ਉੱਭਰਨ ਦਾ ਸੁਪਨਾ ਉਸਨੇ ਪਾਲ ਲਿਆ ਸੀ। ਉਸ ਦੇ ਪਿਤਾ ਇੰਦਰ ਰਾਮ ਕੋਲ ਸਰਦਾਰਾਂ ਵਾਂਗ ਜ਼ਮੀਨ ਦੀ ਵੱਡੀ ਢੇਰੀ ਸੀ, ਪਰ ਅਣਖੀ ਇਸ ਜ਼ਮੀਨ ਬਾਰੇ ਪੁੱਛੇ ਤੋਂ ਹੀ ਦੱਸਦਾ ਸੀ। ਉਹਦੀਆਂ ਗੱਲਾਂ ਵਿੱਚ ਹਮੇਸ਼ਾ ਸਾਹਿਤਕ ਜ਼ਿਕਰ ਹੁੰਦਾ। ਖੇਤੀ ਤੋਂ ਅੱਕਿਆ ਉਸ ਦਾ ਪਿਤਾ ਅਣਖੀ ਨੂੰ ਪੜ੍ਹਾ ਲਿਖਾ ਕੇ ਅਫਸਰ ਬਣਾਉਣਾ ਚਾਹੁੰਦਾ ਸੀ। ਚਾਹੁੰਦਾ ਸੀ ਕਿ ਜਿਸ ਤਰ੍ਹਾਂ ਉਹ ਧੁੱਪਾਂ ਲੋਹਾਂ ਵਿੱਚ ਮੱਚਦਾ ਹੈ, ਸਰਦੀਆਂ 'ਚ ਠਰਦਾ ਹੈ, ਅਣਖੀ ਨੂੰ ਉਹਦੇ ਵਰਗਾ ਕੁੜੱਤਣ ਭਰਿਆ ਜੀਵਨ ਨਾ ਜਿਉਣਾ ਪਵੇ। ਉਹ ਗਰਮੀਆਂ ਵਿੱਚ ਪੱਖੇ ਥੱਲੇ ਬੈਠੇ, ਸਰਦੀਆਂ ਵਿੱਚ ਗੂੜ੍ਹੀ ਨੀਂਦ ਲਵੇ। ਉਸ ਦਾ ਇਹ ਸੁਪਨਾ ਸੱਚ ਵੀ ਹੋ ਸਕਦਾ ਸੀ, ਜੋ ਦੇਸ਼ ਦੀ ਆਜ਼ਾਦੀ ਤੋਂ ਬਾਅਦ ਪਿੰਡ ਧੌਲਾ ਦੇ ਮੰਤਰੀ ਬਣੇ ਸੰਪੂਰਨ ਸਿੰਘ ਧੌਲਾ ਨੇ ਪੂਰਾ ਕਰ ਦੇਣਾ ਸੀ। ਪਰ ਪਤਾ ਨਹੀਂ ਕਿਉਂ ਉਹਨਾਂ ਨੇ ਅਣਖੀ ਨੂੰ ਆਪਣੇ ਸਿਆਸੀ ਸਹਿਯੋਗੀ ਦੇ ਤੌਰ ਤੇ ਵਰਤਣ ਨੂੰ ਤਰਜੀਹ ਦਿੱਤੀ। ਪੈਪਸੂ ਦੀ ਸਰਕਾਰ ਵਿੱਚ ਪਟਿਆਲੇ ਹੈੱਡ ਆਫਿਸ ਹੁੰਦਾ ਸੀ। ਮੁੱਖ ਮੰਤਰੀ ਤੇ ਮੰਤਰੀ ਪਟਿਆਲੇ ਬਹਿੰਦੇ। ਅਣਖੀ ਧੌਲਾ ਦਾ ਕਾਰ ਮੁਖਤਿਆਰ ਬਣ ਕੇ ਰਹਿੰਦਾ।
ਆਇਆਂ ਗਿਆਂ ਨੂੰ ਸ਼ਰਾਬ ਦੇ ਗੱਫੇ ਵਰਤਾਉਂਦਾ। ਇਹ ਭਾਵੇਂ ਅਣਖੀ ਦੀ ਉੱਠਦੀ ਉਮਰ ਦੀ ਦੁਰਵਰਤੋਂ ਸੀ, ਪਰ ਇਹ ਫਰਜ਼ ਨਿਭਾਉਂਦਾ ਅਣਖੀ ਛੋਟੀ ਉਮਰ 'ਚ ਹੀ ਸਿਆਸੀ ਵਰਤਾਰਿਆਂ ਤੋਂ ਜਾਣੂ ਹੋਇਆ। ਉਹਨੂੰ ਪਤਾ ਲੱਗਾ ਕਿ ਸਿਆਸੀ ਤਾਕਤ ਨਾਲ ਸਮਾਜ ਦੀਆਂ ਕਿਸ ਤਰ੍ਹਾਂ ਕੰਨੀਆਂ ਜੁੜੀਆਂ ਹੁੰਦੀਆਂ ਨੇ। ਅਣਖੀ ਜੇਕਰ JBT ਕਰਕੇ ਅਧਿਆਪਕ ਲੱਗਿਆ ਤਾਂ ਉਸ ਦੀ ਆਪਣੀ ਹਿੰਮਤ ਸੀ। ਜਦੋਂ ਕਦੇ ਕੋਈ ਪੋਸਟ ਨਿਕਲਦੀ, ਅਣਖੀ ਅਪਲਾਈ ਕਰਦਾ ਤੇ ਸੰਪੂਰਨ ਸਿੰਘ ਧੌਲਾ ਨੂੰ ਕਹਿੰਦਾ, ਮੇਰੀ ਨੌਕਰੀ ਬਾਰੇ ਕਹਿ ਦਿਓ। ਹਰ ਵਾਰ ਧੌਲਾ ਨੇ ਕਹਿਣਾ, ਇਹ ਕਿਹੜੀ ਨੌਕਰੀ ਹੈ, ਮੈਂ ਤੈਨੂੰ ਵੱਡਾ ਅਫਸਰ ਲਾਊਂ। ਅਣਖੀ ਨੂੰ ਵਿਸ਼ਵਾਸ ਹੋ ਗਿਆ ਸੀ ਕਿ ਇਹ ਸਿਰਫ ਕਹਿਣ ਦੀਆਂ ਗੱਲਾਂ ਨੇ। ਜਦੋਂ ਵੀ ਸਮਾਂ ਮਿਲਦਾ, ਧੌਲਾ ਅਣਖੀ ਨੂੰ ਚਿੱਠੀਆਂ ਲਿਖਾਉਣ ਵਿੱਚ ਉਲਝਾਈ ਰੱਖਦਾ। ਅਣਖੀ ਦਾ ਜੀਵਨ ਆਖਰੀ ਸਾਹ ਲੈਣ ਤੱਕ ਚੁਣੌਤੀਆਂ ਭਰਪੂਰ ਰਿਹਾ। ਅਜੇ ਨਿਆਣਾ ਹੀ ਸੀ, ਉਸ ਦਾ ਵਿਆਹ ਕਰ ਦਿੱਤਾ ਗਿਆ। ਅਜੇ 10ਵੀਂ ਵੀ ਨਹੀਂ ਸੀ ਕੀਤੀ, ਮੁਕਲਾਵਾ ਲਿਆਂਦਾ ਗਿਆ। ਇਸ ਪਿੱਛੋਂ ਜੀਵਨ ਵਿੱਚ ਆਏ ਜਵਾਰ ਭਾਟਿਆਂ ਨੇ ਉਥਲ-ਪੁਥਲ ਜਾਰੀ ਰੱਖੀ। ਪਹਿਲੀ ਪਤਨੀ ਦੀ ਮੌਤ ਹੋਈ, ਉਸ ਪਿੱਛੋਂ ਦੂਜੀ ਦੀ ਤੇ ਫਿਰ ਤੀਜੀ ਪਤਨੀ ਸ਼ੋਭਾ ਉਸ ਦੇ ਮਾਰੂਥਲ ਵਰਗੇ ਜੀਵਨ ਵਿੱਚ ਨਖਿਲਿਸਤਾਨ ਬਣ ਕੇ ਆਈ। ਅਣਖੀ ਨੇ ਪਹਿਲੇ ਦੌਰ ਵਿੱਚ ਕਹਾਣੀਆਂ ਲਿਖੀਆਂ, ਕਿਤਾਬਾਂ ਆਪ ਛਾਪ ਕੇ ਵੇਚੀਆਂ। ਜਿੰਨਾ ਸਫ਼ਰ ਅਣਖੀ ਨੇ ਸਾਈਕਲ ਤੇ ਸਾਹਿਤਕ ਸਫ਼ਰ ਦੇ ਲੇਖੇ ਲਾਇਆ, ਮਾਲਵੇ ਦੇ ਕਿਸੇ ਹੋਰ ਲੇਖਕ ਨੂੰ ਇਸ ਪ੍ਰਸੰਗ ਵਿੱਚ ਵਾਚਿਆ ਨਹੀਂ ਜਾ ਸਕਦਾ। ਇਸੇ ਕਰਕੇ ਇਲਾਕੇ ਵਿੱਚ ਉਹਨਾਂ ਦਾ ਪਾਠਕ ਵਰਗ ਪੱਕੇ ਪੈਰੀਂ ਹੋਇਆ। ਇਸੇ ਕਰਕੇ ਪ੍ਰਕਾਸ਼ਕ ਉਸ ਦੀਆਂ ਪੁਸਤਕਾਂ ਛਾਪਣ ਲਈ ਉਲਰਨ ਲੱਗੇ। ਉਸ ਦਾ ਪਹਿਲਾ ਨਾਵਲ ਪਰਦਾ ਤੇ ਰੌਸ਼ਨੀ ਸੀ। ਦੂਜਾ ਨਾਵਲ ਸੁਲਗਦੀ ਰਾਤ ਸੀ, ਜਿਸ ਨੂੰ ਭਾਸ਼ਾ ਵਿਭਾਗ ਨੇ ਇਨਾਮ ਦਿੱਤਾ। ਇਨਾਮ ਵਿੱਚ 2500 ਰੁਪਏ ਸ਼ਾਮਲ ਸਨ। ਉਹਨਾਂ ਦਿਨਾਂ ਵਿੱਚ ਇਹ ਬਹੁਤ ਵੱਡੀ ਰਾਸ਼ੀ ਸੀ, ਪਰ ਅਣਖੀ ਦੇ ਘਰੇ ਲੋੜਾਂ ਥੋੜਾਂ ਦਾ ਦਰਿਆ ਵਗਦਾ ਸੀ, ਜਿਸ ਵਿੱਚ ਇਹ ਰਾਸ਼ੀ ਵੀ ਰੇਤ ਵਾਂਗ ਖੁਰ ਗਈ। ਇਸ ਪਿੱਛੋਂ ਭਾਵੇਂ ਉਹ ਕਹਾਣੀਆਂ ਲਿਖਦਾ ਰਿਹਾ, ਪਰ ਨਾਵਲਾਂ ਦੇ ਮਿਲੇ ਹੁੰਗਾਰੇ ਨੇ ਉਹਨਾਂ ਦੀ ਸੋਚ ਨਾਵਲ ਵਿਧਾ ਤੇ ਕੇਂਦਰਿਤ ਕਰ ਦਿੱਤੀ। ਕੱਖਾਂ ਕਾਨਿਆਂ ਦੇ ਪੁਲ ਤੋਂ ਇਲਾਵਾ ਉਸ ਦੇ ਦੋ ਹੋਰ ਛੋਟੇ ਆਕਾਰ ਦੇ ਨਾਵਲ ਛਪੇ, ਪਰ ਕੋਠੇ ਖੜਕ ਸਿੰਘ ਨੇ ਪੰਜਾਬੀ ਸਾਹਿਤ ਦੇ ਖੇਤਰ ਵਿੱਚ ਉਸ ਦੀ ਪਛਾਣ ਨੂੰ ਉਭਾਰਿਆ। ਜਿਵੇਂ ਕੋਈ ਚਿੱਤਰਕਾਰ ਆਪਣੀ ਤਸਵੀਰ ਦੇ ਖਾਕੇ ਵਿੱਚ ਸ਼ੋਖ ਰੰਗ ਭਰ ਦੇਵੇ। ਇੱਕੋ ਸਾਲ ਵਿੱਚ ਇਸ ਨਾਵਲ ਦੇ ਕਈ ਐਡੀਸ਼ਨ ਛਪੇ। ਇਸ ਨਾਵਲ ਦੀ ਵਿਸ਼ੇਸ਼ਤਾ ਇਹ ਵੀ ਸੀ ਕਿ ਪੰਜਾਬ ਦੇ ਇੱਕ ਉੱਭਰਦੇ ਪ੍ਰਕਾਸ਼ਕ ਨੇ ਇਸ ਨੂੰ ਚੋਰੀ ਛਾਪ ਕੇ ਆਪਣੇ ਖੂਬ ਹੱਥ ਰੰਗੇ। ਰੌਲਾ ਪੈਣ ਤੇ ਆਪਸੀ ਸਹਿਮਤੀ ਨਾਲ ਰਾਇਲਟੀ ਦੇ ਕੇ ਖਹਿੜਾ ਛੁਡਵਾਇਆ, ਪਰ ਪਿੱਛੋਂ ਜਾ ਕੇ ਇਹੋ ਹੀ ਪ੍ਰਕਾਸ਼ਕ ਅਣਖੀ ਨਾਲ ਮੁਆਵਜ਼ਾ ਤੈਅ ਕਰਕੇ ਉਸ ਦੀਆਂ ਸਾਰੀਆਂ ਪੁਸਤਕਾਂ ਛਾਪਣ ਦਾ ਹੱਕਦਾਰ ਬਣਿਆ। ਅਣਖੀ ਆਪਣੇ ਨਾਵਲਾਂ ਵਿੱਚ ਆਖੀ ਜਾਣ ਵਾਲੀ ਗੱਲ ਪ੍ਰਤੀ ਸਪਸ਼ਟ ਹੁੰਦਾ ਸੀ। ਉਸ ਨੇ ਦੂਜਾ ਵੱਡ ਆਕਾਰੀ ਨਾਵਲ ਪ੍ਰਤਾਪੀ ਲਿਖਿਆ, ਜਿਸ ਵਿੱਚ ਸਿੱਧ ਕੀਤਾ ਕਿ ਭਰਾਵਾਂ ਦੀ ਲਹੂ ਦੀ ਕੋਈ ਸਾਂਝ ਨਹੀਂ ਹੁੰਦੀ, ਸਗੋਂ ਆਪਣੇ ਆਪਣੇ ਹਿੱਤ ਅਤੇ ਲਾਲਸਾਵਾਂ ਹੁੰਦੀਆਂ ਨੇ। ਦੁੱਲੇ ਦੀ ਢਾਬ ਵਿੱਚ ਉਸਨੇ ਮਲਵਈ ਜੀਵਨ ਦੀ ਮੌਲਿਕਤਾ ਨੂੰ ਪੇਸ਼ ਕੀਤਾ। ਬਹੁ ਪਾਤਰਾਂ ਵਾਲੇ ਇਸ ਨਾਵਲ 'ਚੋਂ ਇਹ ਗੱਲ ਉੱਭਰ ਕੇ ਸਾਹਮਣੇ ਆਉਂਦੀ ਹੈ ਕਿ ਪਿੰਡਾਂ ਦੇ ਛੋਟੇ ਕਿਸਾਨ ਕਮਜ਼ੋਰ ਕਿਵੇਂ ਹੋਏ, ਉਹਨਾਂ ਦੀਆਂ ਜ਼ਮੀਨਾਂ ਵੱਡੇ ਖਾਂਦੇ ਪੀਂਦੇ ਕਿਸਾਨਾਂ ਕੋਲ ਕਿਵੇਂ ਗਈਆਂ, ਵੱਡੇ ਕਿਸਾਨਾਂ ਵਿੱਚ ਵਪਾਰੀ ਪ੍ਰਵਿਰਤੀਆਂ ਕਿਵੇਂ ਪੈਦਾ ਹੋਈਆਂ, ਉਹ ਆੜ੍ਹਤੀਏ ਕਿਵੇਂ ਬਣੇ ਜਾਂ ਹੋਰ ਛੋਟੇ-ਛੋਟੇ ਉਦਯੋਗਾਂ ਵਿੱਚ ਕਿਵੇਂ ਪਏ। ਅਣਖੀ ਧੁਨ ਦਾ ਪੱਕਾ ਸੀ। ਲਿਖਣ ਲਈ ਪ੍ਰੋਜੈਕਟ ਬਣਾਉਂਦਾ, ਉਸ ਤੇ ਪਹਿਰਾ ਦਿੰਦਾ। ਜਿਨ੍ਹਾਂ ਦਿਨਾਂ ਵਿੱਚ ਨਾਵਲ ਲਿਖਣਾ ਹੁੰਦਾ, ਆਪਣੇ ਦੋਸਤਾਂ ਮਿੱਤਰਾਂ ਨੂੰ ਗੱਲੀਂ ਬਾਤੀਂ ਅਹਿਸਾਸ ਕਰਵਾ ਦਿੰਦਾ ਕਿ ਉਹਦੇ ਕੋਲ ਨਾ ਆਇਆ ਜਾਇਆ ਜਾਵੇ, ਪਰ ਪ੍ਰਸ਼ੰਸਕ ਵੱਡੀ ਗਿਣਤੀ ਵਿੱਚ ਸਨ।
ਪਾਤਰਾਂ ਦੇ ਮੋਹ ਵਿੱਚ ਭਿੱਜੇ ਦਰਾਂ ਤੇ ਆ ਖੜ੍ਹਦੇ। ਸ਼ੋਭਾ ਰੋਟੀ ਟੁੱਕ ਕਰਕੇ ਵਿਹੜੇ ਵਿੱਚ ਬੈਠੀ ਰਹਿੰਦੀ ਤੇ ਆਇਆਂ ਗਿਆਂ ਨੂੰ ਵਿਹੜੇ ਵਿੱਚ ਮੰਜੇ ਤੇ ਸੁੱਕਣੀ ਪਾਈ ਕਣਕ ਦੁਆਲਿਓਂ ਚਿੜੀਆਂ ਘੁੱਗੀਆਂ ਗਿਟਾਰਾਂ ਵਾਂਗ ਉਡਾਉਂਦੀ, ਤਰ੍ਹਾਂ ਤਰ੍ਹਾਂ ਦੇ ਬਹਾਨੇ ਲਾ ਕੇ ਮੋੜਦੀ। ਨਾਵਲ ਛਪ ਕੇ ਆਉਂਦਾ, ਚਾਰੇ ਪਾਸੇ ਬੱਲੇ ਬੱਲੇ ਹੋ ਜਾਂਦੀ। ਪਹਿਲੇ ਐਡੀਸ਼ਨ ਦਾ ਪਤਾ ਹੀ ਨਾ ਲੱਗਦਾ ਕਦੋਂ ਵਿਕ ਗਿਆ। ਉਸਨੇ 14 ਨਾਵਲਾਂ ਸਮੇਤ 40 ਦੇ ਕਰੀਬ ਕਿਤਾਬਾਂ ਲਿਖੀਆਂ। ਜੇ ਕਿਸੇ ਲੇਖਕ ਨੇ ਪ੍ਰਵਾਨ ਚੜ੍ਹਨਾ ਹੋਵੇ ਤਾਂ ਅਣਖੀ ਦੀ ਲਿਖਣ ਸ਼ੈਲੀ ਨੂੰ ਅਪਣਾ ਕੇ ਪ੍ਰਵਾਨ ਚੜ੍ਹ ਸਕਦਾ ਹੈ। ਉਹ ਸਾਹਿਤ ਦਾ ਤਪਸਵੀ ਸੀ, ਨਿਰੰਤਰ ਤਪ ਕਰਦਾ, ਤੜਕੇ 4 ਵਜੇ ਉੱਠਦਾ, ਚਿਤਵਿਆ ਹੋਇਆ ਲਿਖਦਾ, ਸ਼ਾਮ ਤੱਕ ਲਿਖੀ ਜਾਣ ਵਾਲੀ ਕਹਾਣੀ ਜਾਂ ਲੇਖ ਬਾਰੇ ਸੋਚਦਾ। ਉਹ ਕਹਿੰਦੇ ਸਨ, ਕਵੀਆਂ ਦਾ ਕੀ ਹੈ, ਚਾਰ ਕਵਿਤਾਵਾਂ ਲਿਖ ਲੈਣ, ਸਾਰੀ ਉਮਰ ਉਹਨਾਂ ਨਾਲ ਹੀ ਕੰਮ ਚੱਲ ਜਾਂਦਾ। ਨਾਵਲ ਕਹਾਣੀ ਲਿਖਣੀ ਹੈ ਤਾਂ ਰੋਜ਼ ਅੱਗ ਵਿੱਚ ਮੱਚਣਾ ਪੈਂਦਾ। ਉਸ ਦੇ ਪਾਠਕ ਹਮੇਸ਼ਾ ਨਵੀਂ ਕਿਰਤ ਦੀ ਮੰਗ ਕਰਦੇ। ਲੇਖਕ ਲਿਖਦਾ ਥੱਕ ਜਾਂਦਾ, ਪਾਠਕ ਪੜ੍ਹਦੇ ਨਹੀਂ ਥੱਕਦੇ। ਲਗਾਤਾਰ ਕਲਾ ਵਿੱਚ ਨਿਖਾਰ ਲਿਆਉਣ ਕਾਰਨ ਉਸ ਨੂੰ ਹਿੰਦੀ ਵਿੱਚ ਵੀ ਪੜ੍ਹਿਆ ਜਾਣ ਲੱਗਿਆ। ਬਹੁਤੇ ਪਾਠਕ ਉਸ ਨੂੰ ਸਮਝਦੇ ਹੀ ਹਿੰਦੀ ਦਾ ਲੇਖਕ ਸੀ। ਉਸ ਦਾ ਪਾਠਕੀ ਦਾਇਰਾ ਵਧਣ ਦਾ ਕਾਰਨ ਪੇਂਡੂ ਜ਼ਿੰਦਗੀ ਦੀਆਂ ਸਮੱਸਿਆਵਾਂ ਨੂੰ ਬਿਨਾਂ ਕਿਸੇ ਵਾਦ ਵਿਵਾਦ ਦਾ ਆਧਾਰ ਬਣਾ ਕੇ ਨਾ ਲਿਖਣਾ ਸੀ। ਜੀਵਨ ਦੀ ਮੌਲਿਕਤਾ ਨੂੰ ਉਹ ਪ੍ਰਭਾਵਿਤ ਨਾ ਹੋਣ ਦਿੰਦੇ। ਉਹ ਅਕਸਰ ਕਹਿੰਦੇ ਕਿ ਕਹਾਣੀਆਂ ਵਿੱਚ ਆਏ ਜੀਵਨ ਦੇ ਵੱਡੇ ਸੱਚ ਹੀ ਲੰਮੇ ਸਮੇਂ ਤੱਕ ਕਹਾਣੀ ਨੂੰ ਜਿਉਂਦਾ ਰੱਖਦੇ ਨੇ। ਜੇਕਰ ਉਸਦੇ ਇਸ ਕਥਨ ਨੂੰ ਸੱਚ ਹੋਇਆ ਵੇਖਣਾ ਹੋਵੇ ਤਾਂ ਉਸ ਦੀਆਂ ਲਿਖੀਆਂ 250 ਤੋਂ ਵੱਧ ਕਹਾਣੀਆਂ 'ਚ ਖਾਰਾ ਦੁੱਧ, ਸਾਈਕਲ ਦੌੜ, ਸਵਾਲ ਦਰ ਸਵਾਲ ਸਮੇਤ 20 ਕਹਾਣੀਆਂ ਅਜਿਹੀਆਂ ਨੇ ਜਿਹੜੀਆਂ ਆਉਣ ਵਾਲੀ ਇੱਕ ਸਦੀ ਦੀ ਮਾਰ ਹੇਠ ਨਹੀਂ ਆਉਣਗੀਆਂ। ਉਸ ਦੀ ਭਾਸ਼ਾ ਕਮਾਲ ਸੀ। ਨਿੱਕੇ ਨਿੱਕੇ ਫਿਕਰੇ ਅਗਲੇ ਤੇ ਪਿਛਲੇ ਫਿਕਰੇ ਨਾਲ ਖੁਸ਼ਬੂ ਵਾਂਗ ਜੁੜੇ ਹੁੰਦੇ, ਸ਼ਬਦ ਬੋਲਚਾਲ ਦੇ ਹੁੰਦੇ। ਲੋਕਾਂ ਦੇ ਜੀਵਨ ਦੀਆਂ ਘਟਨਾਵਾਂ ਜਦੋਂ ਸਾਹਿਤਕ ਕੁਠਾਲੀ ਵਿੱਚ ਢਲ ਕੇ ਲੋਕਾਂ ਕੋਲ ਸ਼ਾਬਦਿਕ ਲਿਬਾਸ ਪਾ ਕੇ ਜਾਂਦੀਆਂ ਤਾਂ ਉਹਨਾਂ ਚੋਂ ਲੋਕਾਂ ਨੂੰ ਆਪਣੇ ਜੀਵਨ ਦੇ ਮੁਹਾਂਦਰੇ ਨਜ਼ਰ ਆਉਂਦੇ। ਸਾਹਿਤ ਦੇ ਗੰਭੀਰ ਪਾਠਕ ਵੀ ਅਣਖੀ ਨੂੰ ਉਨੀ ਸੁਹਿਰਦਤਾ ਨਾਲ ਪੜ੍ਹਦੇ ਜਿੰਨੀ ਸੁਹਿਰਦਤਾ ਨਾਲ 5-4 ਜਮਾਤਾਂ ਪੜ੍ਹਿਆ ਪਾਠਕ ਪੜ੍ਹਦਾ। ਉਹ ਕਹਿੰਦੇ ਹੁੰਦੇ, ਕਹਾਣੀ ਨਾਵਲ ਦਾ ਪਹਿਲਾ ਫਿਕਰਾ ਇਸ ਤਰ੍ਹਾਂ ਹੋਣਾ ਚਾਹੀਦਾ ਜਿਵੇਂ ਕੋਈ ਪਹਿਲਵਾਨ ਵਿਰੋਧੀ ਪਹਿਲਵਾਨ ਦਾ ਗੁੱਟ ਫੜ ਲਵੇ, ਜ਼ੋਰ ਪਾਉਣ ਦੇ ਬਾਵਜੂਦ ਛੁਡਵਾ ਨਾ ਸਕੇ। ਇਹ ਸੱਚ ਸੀ। ਉਹਨਾਂ ਦੀ ਲਿਖਣ ਸ਼ਕਤੀ ਵਿੱਚ ਇੰਨਾ ਦਮ ਸੀ, ਜਦੋਂ ਕੋਈ ਉਹਨਾਂ ਦਾ ਕਹਾਣੀ ਨਾਵਲ ਸ਼ੁਰੂ ਕਰ ਲੈਂਦਾ, ਅੰਤ ਤੱਕ ਜਾਏ ਬਿਨਾਂ ਨਹੀਂ ਸੀ ਹਿੱਲ ਸਕਦਾ। ਰੋਟੀ ਖਾਂਦਿਆਂ ਦੇ ਸਬਜ਼ੀ ਦੇ ਦਾਗ ਵੀ ਪੰਨਿਆਂ ਤੇ ਲੱਗ ਜਾਂਦੇ। ਉਹਦੀ ਲਿਖਣ ਸ਼ੈਲੀ ਜੂੜ ਪਾਉਂਦੀ ਸੀ। ਅਣਖੀ ਦੇ ਸਮਕਾਲੀ ਜਾਂ ਕੁਝ ਸਥਾਨਕ ਵਿਰੋਧੀ ਉਸ ਦੀਆਂ ਕਹਾਣੀਆਂ ਜਾਂ ਨਾਵਲਾਂ ਨੂੰ ਥਾਟਲੈਸ ਕਹਿ ਕੇ ਪਛਾੜਨ ਦਾ ਯਤਨ ਕਰਦੇ, ਪਰ ਪਾਠਕ ਅਣਖੀ ਨੂੰ ਫਿਰ ਵੀ ਪੜ੍ਹਦੇ। ਆਪਣੇ ਪਾਠਕਾਂ ਨਾਲ ਉਸ ਦਾ ਸਿੱਧਾ ਰਿਸ਼ਤਾ ਕਾਇਮ ਹੋ ਗਿਆ ਸੀ, ਜਿਸ ਵਿੱਚ ਛਾਪਣ ਵਾਲਾ ਪ੍ਰਕਾਸ਼ਕ ਸੀ, ਡੌਂਡਕੀ ਪਿੱਟਣ ਵਾਲਾ ਕੋਈ ਆਲੋਚਕ ਨਹੀਂ ਸੀ। ਸੁਰਗ ਦੀ ਰਾਤ ਤੋਂ ਬਾਅਦ ਅਣਖੀ ਨੇ ਆਪਣੇ ਕਿਸੇ ਨਾਵਲ ਤੇ ਗੋਸ਼ਟੀ ਨਹੀਂ ਕਰਵਾਈ। ਅਖਬਾਰਾਂ ਵਿੱਚ ਕਿਸੇ ਨਵੇਂ ਨਾਵਲ ਛਪਣ ਦੀ ਗੱਲ ਆ ਜਾਂਦੀ ਤਾਂ ਪਾਠਕ ਟੁੱਟ ਕੇ ਪੈ ਜਾਂਦੇ। ਸਾਰੇ ਕੰਮ ਛੱਡ ਕੇ ਬੱਸ ਅੱਡੇ ਜਾਂ ਸ਼ਹਿਰ ਦੀਆਂ ਕਿਤਾਬਾਂ ਵਾਲੀਆਂ ਦੁਕਾਨਾਂ ਤੇ ਜਾਂਦੇ। ਦੁਕਾਨਦਾਰ ਨੂੰ ਮੂੰਹ ਮੰਗੇ ਪੈਸੇ ਦੇ ਕੇ ਨਾਵਲ ਲੈਂਦੇ, ਸਾਰੇ ਕੰਮ ਛੱਡ ਕੇ ਪੜ੍ਹਦੇ। ਸਿਆਣੇ ਪਾਠਕ ਉਸ ਨੂੰ ਚਿੱਠੀਆਂ ਲਿਖਦੇ। ਉਹਦੇ ਬਹੁਤ ਸਾਰੇ ਗੰਭੀਰ ਪਾਠਕ ਪਿੱਛੋਂ ਲੇਖਕ ਵੀ ਬਣੇ।
ਅੱਜ ਜਦੋਂ ਅਣਖੀ ਨੂੰ ਪਹਿਲੇ ਦੌਰ ਵਿੱਚ ਚਾਹੁਣ ਵਾਲੇ ਕਹਾਣੀਕਾਰਾਂ ਤੇ ਨਿਗਾਹ ਮਾਰੀਏ ਤਾਂ ਉਹਨਾਂ 'ਚੋਂ ਬਹੁਤ ਸਾਰੇ ਅਣਖੀ ਟਕਸਾਲ ਦੇ ਕਹਾਣੀਕਾਰ ਨਜ਼ਰ ਆਉਂਦੇ ਨੇ। ਜਤਿੰਦਰ ਹੰਸ, ਹਰਜਿੰਦਰ ਸੂਰੇਵਾਲੀਆ, ਕੇਸਰਾ ਰਾਮ, ਜਸਵੀਰ ਰਾਣਾ ਤੇ ਹੋਰ ਬਹੁਤ ਸਾਰੇ, ਬਹੁਤ ਸਾਰੇ ਜੱਗ ਤੋਂ ਕੂਚ ਕਰ ਗਏ ਨੇ। ਅਣਖੀ ਦਾ ਸੁਭਾਅ ਸੀ, ਉਹ ਕਿਸੇ ਕੰਮ ਨੂੰ ਅਗਲੇ ਦਿਨ ਤੇ ਨਹੀਂ ਸੀ ਪਾਉਂਦਾ। ਉਸੇ ਵੇਲੇ ਲਿਖੀਆਂ ਜਾਣ ਵਾਲੀਆਂ ਰਚਨਾਵਾਂ ਦੀ ਵਿਉਂਤਬੰਦੀ ਕਰਦਾ। ਉਹ ਬਰਨਾਲਾ ਦੇ ਸਰਕਾਰੀ ਹਾਈ ਸਕੂਲ ਵਿੱਚ ਅਧਿਆਪਕ ਸੀ। ਉਸਨੇ ਮੁੱਖ ਅਧਿਆਪਕ ਨੂੰ ਕਹਿ ਕੇ 10 ਵਜੇ ਤੋਂ 10:45 ਵਜੇ ਤੱਕ ਦਾ ਆਪਣਾ ਪੀਰੀਅਡ ਵਿਹਲਾ ਰਖਵਾਇਆ ਹੁੰਦਾ। ਇਸ ਵਿਹਲੇ ਪੀਰੀਅਡ ਵਿੱਚ ਉਹ ਸਾਈਕਲ ਤੇ ਡਾਕਖਾਨੇ ਜਾਂਦਾ। ਉਸ ਦੀ ਕਮੀਜ਼ ਤੇ ਦੋ ਜੇਬਾਂ ਲੱਗੀਆਂ ਹੁੰਦੀਆਂ, ਇੱਕ ਵਿੱਚ ਪੋਸਟ ਕਾਰਡ ਹੁੰਦੇ, ਦੂਜੀ ਵਿੱਚ ਹਰੇ ਲਿਫਾਫੇ। ਉਹ ਡਾਕਖਾਨੇ ਵਿੱਚੋਂ ਚਿੱਠੀਆਂ ਛਾਂਟ ਰਹੇ ਡਾਕੀਏ ਕੋਲ ਜਾਂਦਾ। ਡਾਕੀਏ ਨੂੰ ਉਸ ਦੇ ਸੁਭਾਅ ਦਾ ਪਤਾ ਸੀ। ਅਣਖੀ ਦੀਆਂ ਚਿੱਠੀਆਂ ਅੱਡ ਕੱਢ ਕੇ ਰੱਖੀਆਂ ਹੁੰਦੀਆਂ। ਅਣਖੀ ਉੱਥੇ ਕਿਸੇ ਕੁਰਸੀ ਜਾਂ ਸਟੂਲ ਤੇ ਬਹਿ ਕੇ ਚਿੱਠੀਆਂ ਖੋਲ੍ਹਦਾ, ਉਹਨਾਂ ਦੇ ਜਵਾਬ ਲਿਖੀ ਜਾਂਦਾ। ਡਾਕੀਏ ਦੇ ਡਾਕਖਾਨੇ ਦੇ ਹੋਰ ਸਟਾਫ ਲਈ ਕਦੇ-ਕਦੇ ਚਾਹ ਮੰਗਵਾਉਂਦਾ। ਚਿੱਠੀਆਂ ਦੇ ਜਵਾਬ ਦੇ ਕੇ ਹੱਥ ਮਿਲਾ ਕੇ ਤੁਰ ਆਉਂਦਾ। ਜੇ ਘੱਟ ਹੁੰਦੇ ਅਗਲੇ ਦਿਨ ਵਾਸਤੇ ਪੋਸਟ ਕਾਰਡ, ਹਰੇ ਲਿਫਾਫੇ ਜਾਂ ਟਿਕਟਾਂ ਲੈ ਕੇ ਆਉਂਦਾ। ਸਾਹਿਤਕ ਸਫ਼ਰ ਦੇ ਪਹਿਲੇ ਪੜਾਅ ਤੇ ਉਸਨੇ ਕਵਿਤਾ ਲਿਖੀ ਸੀ। ਪਿੱਛੋਂ ਭਾਵੇਂ ਛੱਡ ਗਏ ਸਨ, ਪਰ ਕਵਿਤਾ ਦਾ ਰੰਗ ਅਤੇ ਸੰਖੇਪਤਾ ਉਹਨਾਂ ਦੀਆਂ ਕਹਾਣੀਆਂ ਨਾਵਲਾਂ ਵਿੱਚ ਵਿਰਾਜਮਾਨ ਰਹਿੰਦੀ। ਕਹਾਣੀਆਂ ਦੇ ਅਨੇਕਾਂ ਤਸ਼ਬੀਹੀ ਫਿਕਰੇ ਕਵਿਤਾ ਦੀਆਂ ਲਾਈਨਾਂ ਵਰਗੇ ਹੁੰਦੇ। ਜਦੋਂ ਅਣਖੀ ਨੇ ਲਿਖਣਾ ਸ਼ੁਰੂ ਕੀਤਾ ਸੀ ਤਾਂ ਉਦੋਂ ਬਹੁਤੇ ਪੰਜਾਬੀ ਲੇਖਕ ਅਗਾਂਹਵਧੂ ਪਾਰਟੀਆਂ ਦੇ ਪ੍ਰਭਾਵ ਅਧੀਨ ਲਿਖ ਰਹੇ ਸਨ। ਮਾਨਵਵਾਦੀ ਭਾਵਨਾ ਵਾਲੇ ਸਾਹਿਤ ਨੂੰ ਆਲੋਚਕਾਂ ਦਾ ਵੱਡਾ ਹਿੱਸਾ ਨੱਕ ਹੇਠ ਨਹੀਂ ਸੀ ਲਿਆਉਂਦਾ, ਪਰ ਅਣਖੀ ਇਸ ਪ੍ਰਭਾਵ ਹੇਠ ਨਹੀਂ ਆਇਆ। ਉਸ ਦਾ ਯਕੀਨ ਸੀ ਕਿ ਸਾਹਿਤ ਵਿੱਚ ਇੱਛਕ ਯਥਾਰਥ ਦੀ ਵੀ ਕੋਈ ਹੱਦ ਹੁੰਦੀ ਹੈ। ਆਟੇ 'ਚ ਲੂਣ ਪਾਇਆ ਜਾ ਸਕਦਾ, ਲੂਣ 'ਚ ਆਟਾ ਨਹੀਂ। ਉਹ ਵਿਚਰਦੇ ਬਹੁਤ ਸੀ। ਉਸ ਦੇ ਵਿਦਿਆਰਥੀ ਵਿਆਹਾਂ ਸ਼ਾਦੀਆਂ 'ਚ ਉਚੇਚ ਨਾਲ ਬੁਲਾਉਂਦੇ, ਬਹੁਤੇ ਪੈਦਾ ਹੋਏ ਪਾਠਕ ਵੀ। ਉਹ ਵਿਆਹ ਚਾਹੇ ਵੱਡੀ ਉਮਰ ਦੇ ਬੰਦਿਆਂ ਦੇ ਮਨਾਂ ਦੀਆਂ ਪਰਤਾਂ ਫਰੋਲਦੇ, ਮੁੜਦੇ ਤਾਂ ਨਵੇਂ ਸਿਰਜੇ ਜਾਣ ਵਾਲੇ ਪਾਤਰਾਂ ਦੇ ਮੁਹਾਂਦਰੇ ਉਹਦੇ ਮਨ ਵਿੱਚ ਵਸੇ ਹੁੰਦੇ। ਉਹ ਘਰੋਂ ਗਵਾਉਣ ਵਾਸਤੇ ਤਾਂ ਸਾਈਕਲ ਚੁੱਕਦਾ ਹੀ ਨਹੀਂ ਸੀ, ਸਗੋਂ ਨਵੀਂ ਲੱਭਤ ਲਈ ਪੈਡਲ ਮਾਰਦਾ ਸੀ। ਉਮਰ ਦੇ ਆਖਰੀ ਪੜਾਅ ਤੱਕ ਉਹਨਾਂ ਨੇ ਸਾਈਕਲ ਤੇ ਪੈਡਲ ਮਾਰੇ, ਪਿੱਛੋਂ ਜਾ ਕੇ ਸਕੂਟਰੀ ਲਈ। ਜੇ ਕੋਈ ਕਹਿੰਦਾ, ਅਣਖੀ ਜੀ ਤੁਹਾਡੀ ਸਕੂਟਰੀ ਬਹੁਤ ਵਧੀਆ, ਉਹ ਕਹਿੰਦਾ, ਕਿਹੜੀ ਸਕੂਟਰੀ ਹੈ, ਗਧੀ ਜਿਹੀ ਹੈ ਸਾਲੀ। ਇਹ ਕਹਿ ਕੇ ਹੱਸਣ ਲੱਗਦਾ। ਚਲੋ ਜੀ ਜੀ ਜੋ ਮਰਜ਼ੀ ਹੈ, ਮੈਨੂੰ ਚੱਕੀ ਫਿਰਦੀ ਹੈ। ਸਾਈਕਲ ਦੇ ਬਥੇਰੇ ਪੈਡਲ ਮਾਰ ਲਏ, ਹੁਣ ਲੱਤਾਂ 'ਚ ਜਾਨ ਨਹੀਂ ਰਹੀ, ਹਾਰ ਗਏ ਭਾਈ। ਅਣਖੀ ਸਾਈਕਲ ਤੇ 20-20 ਮੀਲ ਵੀ ਜਾ ਆਉਂਦਾ ਸੀ। ਮੈਂ ਵੀ ਉਹਨਾਂ ਨਾਲ ਸਾਈਕਲ ਤੇ ਕਾਫੀ ਸਫ਼ਰ ਕੀਤਾ। ਜਦੋਂ ਕੋਠੇ ਖੜਕ ਸਿੰਘ ਛਪਣਾ ਸੀ ਤਾਂ ਅਣਖੀ ਨੂੰ ਬੜੇ ਪਾਪੜ ਵੇਲਣੇ ਪਏ। 180 ਪਾਠਕਾਂ ਤੋਂ 100-100 ਰੁਪਇਆ ਇਕੱਠਾ ਕੀਤਾ। ਜਿਵੇਂ ਇਲਾਕੇ 'ਚੋਂ ਪਾਠਕਾਂ ਤੋਂ ਪੈਸੇ ਉਗਰਾਏ, ਉਸੇ ਤਰ੍ਹਾਂ ਛਪਿਆ ਨਾਵਲ ਦੇ ਕੇ ਆਇਆ। ਉਸਨੇ ਜੀਵਨ ਵਿੱਚ ਜਾਲ ਲਾ ਕੇ ਪੰਛੀ ਨਹੀਂ ਫੜੇ, ਸਗੋਂ ਅੰਬਰੋਂ ਉੱਡਦੇ ਪੰਛੀ ਲਾਹੇ ਵੀ। ਮਿਹਨਤ ਉਸ ਦਾ ਕਰਮ ਸੀ ਜੋ ਅੰਤਲੇ ਸਾਹਾਂ ਤੱਕ ਕੀਤੀ। ਉਸ ਦਾ ਸਿੱਟਾ ਹੈ ਕਿ ਜਿੱਥੇ ਕਿਤੇ ਅੱਜ ਕੱਲ੍ਹ ਪੁਸਤਕ ਮੇਲਾ ਲੱਗਦਾ, ਹੋਰ ਕੋਈ ਲੇਖਕ ਵਿਕੇ ਨਾ ਵਿਕੇ, ਅਣਖੀ ਜ਼ਰੂਰ ਵਿਕਦਾ। ਆਟਮ ਆਰਟ ਨੇ ਉਸ ਦੀ ਸਮੁੱਚੀ ਰਚਨਾ ਛਾਪ ਲਈ ਹੈ। ਪਹਿਲੇ ਪ੍ਰਕਾਸ਼ਕ ਵੀ ਛਾਪਣੋਂ ਨਹੀਂ ਹਟੇ। ਅਣਖੀ ਦੀ ਪਤਨੀ ਸ਼ੋਭਾ ਨਹੀਂ ਰਹੀ। ਉਹਨਾਂ ਦਾ ਸਾਹਿਤਕ ਵਾਰਸ ਡਾਕਟਰ ਕ੍ਰਾਂਤੀਪਾਲ ਅਲੀਗੜ੍ਹ ਮੁਸਲਿਮ ਯੂਨੀਵਰਸਿਟੀ 'ਚ ਆਧੁਨਿਕ ਭਾਰਤੀ ਭਾਸ਼ਾਵਾਂ ਦਾ ਮੁਖੀ ਹੈ। ਉਸ ਕੋਲ ਅਦਾਲਤਾਂ ਦੇ ਚੱਕਰ ਕੱਢਣ ਦਾ ਸਮਾਂ ਨਹੀਂ। ਪ੍ਰਕਾਸ਼ਕਾਂ ਨੂੰ ਵਰਜੇ ਤਾਂ ਕੌਣ ਵਰਜੇ?
ਘਰ ਦੇ ਕੰਮਾਂ 'ਚ ਅਣਖੀ ਦਖਲ ਨਹੀਂ ਸੀ ਦਿੰਦਾ। ਸ਼ੋਭਾ 5 ਕਰਦੀ, 50 ਕਰਦੀ, ਪਰ ਅਣਖੀ ਦਾ ਬਟੂਆ ਮਹੀਨੇ ਦੇ ਦੂਜੇ ਤੀਜੇ ਹਫ਼ਤੇ ਨੰਗਾਂ ਦੇ ਵਿਹੜੇ ਵਾਂਗ ਭਾਂ-ਭਾਂ ਕਰਨ ਲੱਗਦਾ। ਉਹ ਕਲਪਦਾ, ਸ਼ੋਭਾ ਖਰਚ ਘੱਟ ਕਰਿਆ ਕਰ। ਸ਼ੋਭਾ ਉਹਦੇ ਵੱਲ ਕਨੱਖਾ ਝਾਕਦੀ। ਉਹਦਾ ਇੱਕ ਸੰਬੋਧਨੀ ਸ਼ਬਦ ਸੀ, ਓਏ, ਜਿਸ ਵਿੱਚ ਅਪਣੱਤ ਸੀ। ਉਹ ਕਹਿੰਦੀ, ਓਏ ਫਿਰ ਤੂੰ ਆਪ ਲਿਆਇਆ ਕਰ ਘਰ ਦਾ ਸਮਾਨ। ਅਣਖੀ ਨੂੰ ਇਹ ਫਿਕਰ ਦੇਸ਼ ਦੀ ਹੱਦ ਟੱਪਣ ਵਰਗਾ ਲੱਗਦਾ। ਟੋਕਾ ਟਾਕੀ ਬੰਦ ਕਰ ਦਿੰਦਾ, ਫਿਰ ਉਹੀ ਬਾਹਾਂ ਕੁਹਾੜੀ। ਉਹਦਾ ਕੋਈ ਨਾਵਲ ਛਪਦਾ, ਉਹ ਸੁਖਬੀਰ ਨੂੰ ਸਭ ਤੋਂ ਪਹਿਲਾਂ ਮੁੰਬਈ ਭੇਜਦਾ। ਜੇ ਕਿਧਰੇ ਸੁਖਬੀਰ ਉਹਦੀ ਕੋਈ ਛਪੀ ਰਚਨਾ ਪੜ੍ਹਦਾ ਤਾਂ ਉਹਦਾ ਗੰਭੀਰ ਨੋਟਿਸ ਲੈਂਦਾ। ਹਰ ਚਿੱਠੀ ਵਿੱਚ ਅਣਖੀ ਨੂੰ ਆਪਣੀ ਰਚਨਾ 'ਚ ਗਹਿਰਾਈ ਲਿਆਉਣ ਲਈ ਕਿਤਾਬਾਂ ਦੇ ਨਾਂ ਸੁਝਾਉਂਦਾ। ਮਰਦੇ ਦਮ ਤੱਕ ਸੁਖਬੀਰ ਉਹਦੇ ਮਨ ਦੇ ਨੇੜੇ ਰਿਹਾ। ਸੁਖਬੀਰ ਦੀ ਇੱਛਾ ਰਹੀ ਅਣਖੀ ਚੰਗੇ ਤੋਂ ਚੰਗਾ ਲਿਖੇ। ਅਣਖੀ ਉਸ ਨੂੰ ਸੰਭਾਵਨਾ ਭਰਪੂਰ ਲੱਗਦਾ ਸੀ। ਉਹ ਆਪਣੀ ਅਪੂਰਨਤਾ ਅਣਖੀ 'ਚੋਂ ਪੂਰੀ ਕਰਨਾ ਚਾਹੁੰਦਾ ਸੀ। ਉਹ ਇਸ ਮਕਸਦ ਵਿੱਚ ਸਫਲ ਵੀ ਹੋਇਆ। ਅਣਖੀ ਦੇ ਸਾਹਿਤਕ ਹਾਲਾਤ ਹਮੇਸ਼ਾ ਹੱਕ ਵਿੱਚ ਰਹੇ। ਹਰ ਮੈਗਜ਼ੀਨ ਅਤੇ ਪ੍ਰਕਾਸ਼ਕ ਉਸ ਨੂੰ ਛਾਪਣ ਲਈ ਤਿਆਰ ਰਹਿੰਦਾ ਸੀ। ਪ੍ਰਕਾਸ਼ਕ ਆਪ ਚੱਲ ਕੇ ਉਹਦੇ ਦਰ ਤੇ ਆਉਂਦੇ। ਪ੍ਰਤਾਪੀ ਨਾਵਲ ਤੇ ਸੀਰੀਅਲ ਬਣਿਆ, ਜਿਸ ਦੀ ਮਿਲੀ ਰਾਇਲਟੀ ਨਾਲ ਉਸ ਸਮੇਂ ਭਾਵੇਂ ਉਹ ਬਾਗੋ ਬਾਗ ਸੀ, ਪਰ ਸੱਚ ਇਹ ਸੀ ਕਿ ਉਸ ਦੇ ਜੀਵਨ ਵਿੱਚ ਜੋ ਕੁਝ ਆਇਆ, ਉਸ ਦੇ ਆਉਣ ਪਿੱਛੋਂ ਉਸ ਦੀ ਕੀਮਤ ਤਿੱਗਣੀ ਚੌਗਣੀ ਹੋਈ। ਇਹੋ ਕਾਰਨ ਸੀ ਕਿ ਘਰ ਵਿੱਚ ਆਇਆ ਪੈਸਾ ਬੇਗੁਰਾ ਹੁੰਦਾ। ਉਹ ਬੜੇ ਯਤਨ ਕਰਦਾ ਪੈਸੇ ਦੇ ਪੈਰ ਲੱਗ ਜਾਣ, ਪਰ ਆਪਣੇ ਅਖੀਰਲੇ ਸਾਹ ਤੱਕ ਪੈਸੇ ਨੂੰ ਵਰਚਾਉਣ ਵਿੱਚ ਕਾਮਯਾਬ ਨਾ ਹੋ ਸਕਿਆ। ਮਾਲੀ ਥੁੜ ਦੀ ਚੀਸ ਉਹਦੇ ਜੀਵਨ ਵਿੱਚ ਹਮੇਸ਼ਾ ਪੈਂਦੀ ਰਹੀ। ਸ਼ੋਭਾ ਨਾਲ ਭਾਵੇਂ ਉਹਦੀ ਨੋਕ ਝੋਕ ਹੁੰਦੀ ਰਹਿੰਦੀ, ਪਰ ਦਿਲੋਂ ਉਹ ਸ਼ੋਭਾ ਨੂੰ ਪਿਆਰ ਕਰਦਾ ਸੀ, ਅਥਾਹ ਪਿਆਰ। ਜਦੋਂ ਉਹ ਉਹਦੇ ਲੜ ਲੱਗੀ ਸੀ, ਅਣਖੀ ਦਾ ਜੀਵਨ ਡੋਲਿਆ ਹੋਇਆ ਸੀ। ਮੰਝਧਾਰ ਵਿੱਚ ਡੋਲਦੀ ਕਿਸ਼ਤੀ ਵਾਂਗ ਸ਼ੋਭਾ ਕੀ ਆਈ, ਡੋਲਦੀ ਕਿਸ਼ਤੀ ਕਿਨਾਰੇ ਲਾ ਦਿੱਤੀ। ਅਣਖੀ ਸਥਿਰ ਹੋਇਆ। ਉਹਦੀਆਂ ਲਿਖੀਆਂ ਜਾਣ ਵਾਲੀਆਂ ਰਚਨਾਵਾਂ ਵਿੱਚ ਰੰਗ ਉਘੜਨ ਲੱਗਿਆ। ਉਹਦੇ ਹੱਕ ਵਿੱਚ ਵਗਦੀ ਹਵਾ ਹਨੇਰੀ ਦਾ ਰੂਪ ਧਾਰਨ ਲੱਗੀ। ਉਹ ਵੱਧੋ ਵੱਧ ਲਿਖਣ ਲੱਗਿਆ। ਉਹਦਾ ਖਿਲਰਿਆ ਘਰ ਬੱਝ ਗਿਆ। ਸ਼ੋਭਾ ਉਹਦੇ ਲਈ ਹਰ ਪੱਖ ਤੋਂ ਸਹਾਈ ਹੋਣ ਲੱਗੀ। ਉਹ ਸ਼ੋਭਾ ਨੂੰ ਖੁਸ਼ ਰੱਖਣ ਵਾਸਤੇ ਹਰ ਐਤਵਾਰ ਫਿਲਮ ਦੇਖਣ ਜਾਂਦਾ, ਇਕੱਠੇ ਬਾਜ਼ਾਰ ਜਾਂਦੇ। ਸ਼ੋਭਾ ਜੋ ਕਹਿੰਦੀ ਅਣਖੀ ਦਵਾਉਂਦਾ। ਉਹ ਕਦੇ-ਕਦੇ ਸ਼ੋਭਾ ਨਾਲ ਦਿਲ ਦੀਆਂ ਗੱਲਾਂ ਕਰਦਾ। ਇੱਕ ਦਿਨ ਕਹਿੰਦਾ, ਸ਼ੋਭਾ ਤੂੰ ਮੇਰੇ ਕੋਲ ਐਡੀ ਦੂਰ ਕਿਉਂ ਆਈ? ਕੀ ਦੇਖਿਆ ਮੇਰੇ ਚੋਂ ਤੂੰ? ਸ਼ੋਭਾ ਕਹਿੰਦੀ, ਮੈਨੂੰ ਲੱਗਦਾ ਸੀ ਕਿ ਲੇਖਕਾਂ ਕੋਲ ਪੈਸੇ ਬਹੁਤ ਹੁੰਦੇ ਨੇ, ਐਸ਼ ਕਰੂੰਗੀ। ਫਿਰ ਹੋ ਗਈ ਐਸ਼, ਅਣਖੀ ਕਹਿੰਦਾ। ਸ਼ੋਭਾ ਮੱਥੇ ਤੇ ਤਿਉੜੀਆਂ ਪਾ ਕੇ ਚੁੱਪ ਦੀ ਆਵਾਜ਼ ਵਿੱਚ ਜਵਾਬ ਦਿੰਦੀ। ਅਣਖੀ ਸਮਝ ਜਾਂਦਾ। ਜੇ ਕਿਸੇ ਪਾਸਿਓਂ ਚਾਰ ਪੈਸੇ ਆਉਂਦੇ, ਅਣਖੀ ਉਹਦੀ ਤਲੀ ਤੇ ਧਰਦਾ। ਵਿੱਤ ਅਨੁਸਾਰ ਸ਼ੋਭਾ ਆਪਣੇ ਸ਼ੌਕ ਪੂਰੇ ਕਰਦੀ, ਆਪਣੀਆਂ ਦੋਵੇਂ ਧੀਆਂ ਨੂੰ ਇੱਛਾ ਅਨੁਸਾਰ ਖੁਆਉਂਦੀ ਪਿਲਾਉਂਦੀ। ਉਹਦੇ ਆਉਣ ਵੇਲੇ ਕੱਚਾ ਕਾਲਜ ਰੋਡ ਵੀਰਾਨ ਸੜਕ ਸੀ। ਹੌਲੀ ਹੌਲੀ ਉੱਥੇ ਨਵੇਂ ਖਾਣ ਪੀਣ ਦੀਆਂ ਦੁਕਾਨਾਂ ਹੋਣ ਲੱਗੀਆਂ। ਸ਼ੋਭਾ ਲਈ ਇਹ ਖੁਸ਼ੀ ਦੀ ਗੱਲ ਸੀ। ਸ਼ੋਭਾ ਸਾਲ ਵਿੱਚ ਇੱਕ ਵਾਰ ਨਾਗਪੁਰ ਜਾਂਦੀ, ਮਹੀਨਾ 20 ਦਿਨ ਲਾ ਕੇ ਆਉਂਦੀ। ਅਣਖੀ ਉਹਨੂੰ ਮਨ 'ਚ ਪੈਂਦੀ ਖੋਹ ਦੀਆਂ ਚਿੱਠੀਆਂ ਲਿਖਦਾ। ਸ਼ੋਭਾ ਆਉਂਦੀ, ਅਣਖੀ ਦੇ ਜੀਵਨ ਵਿੱਚ ਬਹਾਰ ਆ ਜਾਂਦੀ। ਸ਼ੋਭਾ ਉਹਦੀ ਜੀਵਨ ਸਾਥਣੀ ਨਹੀਂ ਸੀ, ਉਹਨੂੰ ਲਿਖਣ ਲਈ ਵਿਸ਼ੇ ਵੀ ਦੱਸਦੀ, ਜੋ ਅਨੁਭਵ ਕੀਤਾ ਹੁੰਦਾ ਉਹਦੇ ਨਾਲ ਸਾਂਝਾ ਕਰਦੀ।
ਇਹ ਸੱਚ ਸੀ ਕਿ ਅਣਖੀ ਨੇ ਜੋ ਗੌਲੀਆਂ ਜਾਣ ਵਾਲੀਆਂ ਰਚਨਾਵਾਂ ਲਿਖੀਆਂ ਤਾਂ ਸ਼ੋਭਾ ਦੀ ਆਮਦ ਪਿੱਛੋਂ। ਸ਼ੋਭਾ ਕਾਹਦੀ ਆਈ? ਅਣਖੀ ਦੀ ਖਿੰਡੀ ਜ਼ਿੰਦਗੀ ਨੱਥੀ ਗਈ ਸੀ। ਉਹ ਇੱਕ ਦੂਜੇ ਦੇ ਪੂਰਕ ਸਨ, ਸੁਰ ਤੇ ਤਾਲ ਵਾਂਗ। ਸ਼ੋਭਾ ਦੀ ਸਾਹਿਤਕ ਰੁਚੀ ਅਣਖੀ ਦੀ ਹਰ ਬਾਤ ਦਾ ਹੁੰਗਾਰਾ ਭਰਦੀ। ਉਹ ਰੋਟੀ ਟੁੱਕ ਦਾ ਕੰਮ ਕਰਕੇ ਹਿੰਦੀ ਦੇ ਮੈਗਜ਼ੀਨ ਪੜ੍ਹਦੀ। ਅਣਖੀ ਜਦੋਂ ਸਕੂਲ ਮਾਸਟਰ ਸੀ, ਤਨਖਾਹਾਂ ਥੋੜ੍ਹੀਆਂ ਸਨ, ਸੇਵਾ ਮੁਕਤ ਹੋਇਆ, ਪੈਨਸ਼ਨ ਘੱਟ ਸੀ। ਉਸ ਦੇ ਪਿਤਾ ਵੱਲੋਂ ਘਰ ਦੀਆਂ ਤੰਗੀਆਂ ਕਾਰਨ ਜ਼ਮੀਨ ਕੌਡੀਆਂ ਦੇ ਭਾਅ ਗਈ। ਉਹਨੂੰ ਭਾਰਤੀ ਸਾਹਿਤਕ ਅਕੈਡਮੀ ਦਾ ਅਵਾਰਡ ਮਿਲਿਆ। ਉਹਦੀ ਰਾਸ਼ੀ ਉਦੋਂ ਨਿਗੂਣੀ ਸੀ। ਭਾਸ਼ਾ ਵਿਭਾਗ ਦਾ ਅਵਾਰਡ ਮਿਲਿਆ, ਉਦੋਂ ਵੀ ਉਹੀ ਹਾਲ ਸੀ। ਸਾਹਿਤ ਵਿੱਚ ਉਹ ਮੋਹਰੀ ਸੀ। ਆਰਥਿਕ ਪੱਖ ਉਸ ਤੋਂ ਹਮੇਸ਼ਾ ਜ਼ਿੱਦੀ ਬੱਚੇ ਵਾਂਗ ਹੱਥ ਛਡਾਉਂਦਾ ਰਹਿੰਦਾ। ਉਸਨੇ ਆਪਣਾ ਬਰਨਾਲੇ ਵਾਲਾ ਮਕਾਨ ਹੌਲੀ-ਹੌਲੀ ਪੂਰਾ ਕੀਤਾ। ਉਸ ਦਾ ਮੂੰਹ ਮੱਥਾ ਪੁਰਾਣਾ ਹੋ ਗਿਆ ਸੀ, ਨਵਾਂ ਰੂਪ ਦਿੱਤਾ। ਉਸ ਦੇ ਪੈਰ ਹਿੱਲ ਗਏ। ਇੱਕ ਖੱਪਾ ਪੂਰਾ ਕੀਤਾ। ਉਹ ਬਿਮਾਰੀਆਂ ਦਾ ਸ਼ਿਕਾਰ ਹੋਣ ਲੱਗਿਆ। ਇੱਕ ਆਪਰੇਸ਼ਨ ਕਰਵਾਇਆ, ਸਫਲ ਨਾ ਹੋ ਸਕਿਆ। ਹਰ ਵੇਲੇ ਦਰਦ ਸਾਹਾਂ 'ਚ ਚੀਸ ਘੋਲਦਾ। ਦਵਾਈ ਪਿੱਛੋਂ ਦਵਾਈ ਬਦਲਦੀ ਗਈ, ਘਬਰਾਹਟ ਵਧਣ ਲੱਗੀ, ਪਰ ਉਹਨੇ ਲਿਖਣਾ ਨਿਰੰਤਰ ਜਾਰੀ ਰੱਖਿਆ। ਉਹ ਨਾਵਲ ਪਿੱਛੋਂ ਲਿਖ ਕੇ ਹਟਦਾ, ਲੋਕ ਗੀਤ ਵਾਲਾ ਹਰੀਸ਼ ਪਹਿਲਾਂ ਛਾਪ ਦਿੰਦਾ। ਪਾਠਕ ਵਰਗ ਸਟਾਲਾਂ ਤੇ ਨਾਵਲ ਨੂੰ ਚੰਗੂ ਟਿਕਣ ਵੀ ਨਾ ਦਿੰਦਾ, ਪਰ ਸਮੇਂ ਨੂੰ ਸ਼ਾਇਦ ਇਹ ਮਨਜ਼ੂਰ ਨਹੀਂ ਸੀ। ਮੇਰਾ ਉਹਨਾਂ ਨਾਲ ਲਗਾਤਾਰ 40 ਸਾਲ ਵਾਸਤਾ ਰਿਹਾ। ਪਿੰਡ ਤਾਜੋ ਹੁੰਦਿਆਂ ਵੀ, ਤਪੇ ਹੁੰਦਿਆਂ ਵੀ, ਬਰਨਾਲੇ ਹੁੰਦਿਆਂ ਵੀ। ਮੈਂ 16-17 ਸਾਲ ਦੀ ਉਮਰ ਵਿੱਚ ਉਹਨਾਂ ਦੀਆਂ ਕਹਾਣੀਆਂ ਪੜ੍ਹ ਕੇ ਬਰਨਾਲੇ ਮਿਲਣ ਆਇਆ ਸੀ। ਉਹ ਘਰ ਨਹੀਂ ਸਨ, ਸ਼ੋਭਾ ਸੀ। ਮੈਂ ਚਾਹ ਪੀ ਕੇ ਆ ਗਿਆ। ਮੁੜ ਕੇ ਆਇਆ ਸੀ ਤਾਂ ਉਹ ਘਰ ਸਨ। ਮੇਰੇ ਨਾਲ ਗੱਲਾਂ ਹੋਈਆਂ। ਮੈਂ ਉਹਨਾਂ ਤੋਂ ਲਿਖਣ ਬਾਰੇ ਪੁੱਛਦਾ ਰਿਹਾ। ਉਹ ਘਬਰਾ ਗਏ ਸਨ। ਲਿਖਣ ਖਾਲਾ ਜੀ ਦਾ ਵਾੜਾ ਨਹੀਂ, ਨੰਗੇ ਪਿੰਡੇ ਸਰਕਲੇ ਥਾਈਂ ਲੰਘਣਾ ਪੈਂਦਾ। ਤੂੰ ਪਹਿਲਾਂ ਪੜ੍ਹ ਲਿਖ, ਲੇਖਕ ਫੇਰ ਬਣੀਂ। ਮੈਂ ਮਾਯੂਸ ਹੋ ਗਿਆ ਸੀ। ਇੱਛਾ ਦੇ ਉਲਟ ਗੱਲ ਵਾਪਰਨ ਕਰਕੇ ਉਦਾਸ ਹੋ ਕੇ ਮੈਂ ਮੁੜ ਆਇਆ ਸੀ। ਫਿਰ ਇੱਕ ਦਿਨ ਮੈਂ ਤਪੇ ਤੋਂ ਕੱਪੜੇ ਸਿਉਂ ਕੇ ਦਿਨ ਖੜ੍ਹੇ ਪਿੰਡ ਚੱਲ ਪਿਆ ਸੀ। ਜਦੋਂ ਪਿੰਡ ਦੇ ਸਕੂਲ ਕੋਲ ਆਇਆ, ਮੈਨੂੰ ਸੜਕ ਤੋਂ ਬਰਾਂਡੇ ਵਿੱਚ ਕੁਰਸੀ ਤੇ ਬੈਠਾ ਬੰਦਾ ਅਣਖੀ ਲੱਗਿਆ। ਮੈਂ ਸਾਈਕਲ ਖੜ੍ਹਾ ਕਰਕੇ ਅੰਦਰ ਗਿਆ। ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਹੋਣੀਆਂ ਸਨ। ਪੁੱਛਣ ਤੇ ਪਤਾ ਲੱਗਿਆ ਅਣਖੀ ਚੋਣ ਡਿਊਟੀ ਤੇ ਆਏ ਸਨ। ਉਹਨਾਂ ਨਾਲ ਬਰਨਾਲਾ ਸਕੂਲ ਦਾ ਇੱਕ ਪੀਟੀ ਮਾਸਟਰ ਵੀ ਸੀ। ਕੱਦ ਦਾ ਲੰਬਾ, ਹੱਡਾਂ ਪੈਰਾਂ ਦਾ ਮੋਕਲਾ। ਮੈਂ ਘਰੇ ਆਇਆ, ਡੋਲੂ 'ਚ ਚਾਹ ਬਣਵਾ ਕੇ ਲੈ ਗਿਆ। ਦੋ ਬਿਸਕੁਟਾਂ ਦੀਆਂ ਡੱਬੀਆਂ ਵੀ। ਉਹਨਾਂ ਦਿਨਾਂ ਵਿੱਚ ਲੋਕ ਪ੍ਰਾਹੁਣਾਚਾਰੀ ਵੇਲੇ ਡਾਲਮੀਆਂ ਦੀਆਂ ਬਿਸਕੁਟ ਦੀਆਂ ਡੱਬੀਆਂ ਪੇਸ਼ ਕਰਦੇ। ਮੇਰੇ ਚਾਹ ਲਿਆਉਣ ਤੇ ਅਣਖੀ ਖੁਸ਼ ਸੀ। ਚਾਹ ਪੀਂਦਾ ਪੀਟੀ ਮਾਸਟਰ ਕਹਿੰਦਾ, ਅਣਖੀ ਤੇਰੀ ਸਿੱਖੀ ਸੇਵਕੀ ਬਹੁਤ ਹੈ। ਮੇਰੇ ਕੋਲ ਸਿੱਖੀ ਸੇਵਕੀ ਹੀ ਹੈ, ਹੋਰ ਕੀ ਹੈ ਮੇਰੇ ਕੋਲ? ਪੀਟੀ ਮਾਸਟਰ ਦਾ ਨਾਂ ਪਿਆਰਾ ਸਿੰਘ ਸੀ। ਉਹ ਮੁਸਕੜੀਆਂ ਹੱਸਣ ਲੱਗਿਆ। ਉਹ ਬਹੁਤ ਦੂਰ ਤੱਕ ਸੋਚ ਗਿਆ ਸੀ। ਰਾਤ ਨੂੰ ਮੇਰੇ ਕੋਲ ਰਹੇ। ਮੈਂ ਇੱਕ ਦਾਰੂ ਕੱਢਣ ਵਾਲੇ ਤੋਂ 10 ਕੁ ਰੁਪਏ ਦੀ ਦੇਸੀ ਦਾਰੂ ਲਿਆਇਆ। ਉਹਨਾਂ ਨੇ ਪੀਤੀ। ਉੱਠਣ ਵੇਲੇ ਅਣਖੀ ਬੜਾ ਖੁਸ਼ ਸੀ। ਸ਼੍ਰੋਮਣੀ ਕਮੇਟੀ ਦੀ ਚੋਣ ਹੋਣ ਕਰਕੇ ਸਰਪੰਚ ਨੇ ਸਕੂਲ ਵਿੱਚ ਉਹਨਾਂ ਦੇ ਆਉਣ ਤੇ ਇੱਕੋ ਗੇੜਾ ਮਾਰਿਆ ਸੀ, ਮੁੜ ਕੇ ਨਹੀਂ ਸੀ ਆਇਆ। ਪੰਚਾਇਤ ਦੀ ਚੋਣ ਹੁੰਦੀ, ਸਰਪੰਚ ਨੇ ਹੱਥਾਂ 'ਚ ਚੁੱਕ ਲੈਣੇ ਸੀ।
ਚਾਹ ਪੀ ਕੇ ਅਣਖੀ ਨੇ ਸਕੂਲ ਵਿੱਚ ਖੱਬਲ ਦੇ ਹੇਠਾਂ ਬਹਿ ਕੇ ਮੈਥੋਂ ਗੀਤ ਸੁਣੇ ਸੀ। ਮੈਂ ਆਪਣੇ ਲਿਖੇ ਸੁਣਾਏ। ਗੀਤਾਂ ਦੀਆਂ ਤਰਜ਼ਾਂ ਨਵੀਆਂ ਸੀ, ਭਾਵਨਾਵਾਂ ਤਰਜ਼ਾਂ ਨਾਲ ਲੈ ਕੇ ਆਈਆਂ ਸੀ। ਅਣਖੀ ਪ੍ਰਭਾਵਿਤ ਹੋਇਆ, ਮੈਨੂੰ ਵੱਧੋ ਵੱਧ ਕਿਤਾਬਾਂ ਪੜ੍ਹਨ ਦੀ ਸਲਾਹ ਦਿੱਤੀ। ਇਸ ਪਿੱਛੋਂ ਮੇਰੀ ਉਹਨਾਂ ਨਾਲ ਆਉਣੀ ਜਾਣੀ ਹੋ ਗਈ ਸੀ। ਮੈਂ ਬਰਨਾਲੇ ਦੁਕਾਨ ਦਾ ਸਮਾਨ ਲੈਣ ਜਾਂਦਾ, ਉਹਨਾਂ ਨੂੰ ਮਿਲ ਕੇ ਆਉਂਦਾ। ਸਾਂਝ ਵਧ ਰਹੀ ਸੀ। ਇੱਕ ਦਿਨ ਮੈਂ ਉਹਨਾਂ ਦੇ ਲਿਖਣ ਕਮਰੇ ਵਿੱਚ ਬੈਠਾ ਚਾਹ ਪੀ ਰਿਹਾ ਸੀ। ਅਲਮਾਰੀ ਦੇ ਹੇਠਲੇ ਰਖਣੇ ਵਿੱਚ ਇੱਕੋ ਤਰ੍ਹਾਂ ਦੀਆਂ ਕਿਤਾਬਾਂ ਪਈਆਂ ਸਨ। ਪੁੱਛਣ ਤੇ ਪਤਾ ਲੱਗਿਆ ਸੁਲਗਦੀ ਰਾਤ ਨਾਵਲ ਸੀ। ਮੇਰੇ ਪੁੱਛਣ ਤੇ ਉਹਨਾਂ ਨੇ ਦੱਸਿਆ ਕਿ ਇਹ ਨਾਵਲ ਉਹਨਾਂ ਨੇ ਆਪ ਛਾਪਿਆ ਸੀ। 1000 ਹੌਲੀ ਹੌਲੀ ਵਿਕ ਰਿਹਾ ਸੀ। 200-300 ਕਾਪੀਆਂ ਪਈਆਂ ਸੀ। ਮੈਂ ਉਹਨਾਂ ਤੋਂ 20 ਕਾਪੀਆਂ ਲੈ ਆਇਆ। ਮੇਰਾ ਦਾਇਰਾ ਤਪੇ ਮੋਕਲਾ ਹੋ ਰਿਹਾ ਸੀ। ਅਖਬਾਰਾਂ ਵਿੱਚ ਛਪਣ ਲੱਗ ਗਿਆ ਸੀ। ਕੱਪੜੇ ਬਣਵਾਉਣ ਆਏ ਸਾਹਿਤਕ ਰੁਚੀਆਂ ਵਾਲੇ ਮੇਰੇ ਕੋਲ ਸਾਹਿਤਕ ਗੱਲਾਂ ਵੀ ਕਰ ਜਾਂਦੇ। ਮੈਂ 20 ਕਾਪੀਆਂ ਤੁਰਦੀਆਂ ਕਰ ਦਿੱਤੀਆਂ। 5 ਰੁਪਏ ਮੁੱਲ ਸੀ। ਬਰਨਾਲੇ ਗਿਆ, 100 ਰੁਪਏ ਦੇ ਆਇਆ, 20 ਕਾਪੀਆਂ ਹੋਰ ਲੈ ਆਇਆ। ਫਿਰ 2-3 ਵਾਰੀ, ਫਿਰ 20-20। ਅਣਖੀ ਮੇਰੇ ਤੇ ਖੁਸ਼ ਸੀ। ਇੱਕ ਦਿਨ ਕਹਿੰਦੇ, ਵਧੀਆ ਕੀਤਾ ਬੂਟੇ ਤੂੰ, ਹਰ ਵੇਲੇ ਮੇਰੀਆਂ ਅੱਖਾਂ 'ਚ ਵੱਜਦਾ ਸੀ ਸੁਲਗਦੀ ਰਾਤ, ਤੂੰ ਰਾਤ ਸੁਲਗਣੋਂ ਹਟਾਤੀ, ਦਿਨ ਚਾੜ੍ਹਤਾ। ਵਾਹ ਬਈ ਵਾਹ, ਨਹੀਂ ਰੀਸਾਂ ਤੇਰੀਆਂ, ਹਿੰਮਤੀ ਹੈ ਭਾਈ ਤੂੰ। ਜ਼ਮਾਨਾ ਹਿੰਮਤ ਵਾਲਿਆਂ ਦਾ ਹੀ ਹੈ, ਮੰਜੇ ਤੋੜਨ ਵਾਲਿਆਂ ਨੂੰ ਕੌਣ ਪੁੱਛਦਾ। ਫਿਰ ਇੱਕ ਦਿਨ ਗੱਲਾਂ ਗੱਲਾਂ ਵਿੱਚ ਉਹਨੇ ਦੱਸਿਆ, ਗੱਲ ਕੱਖਾਂ ਕਾਨਿਆਂ ਦੇ ਪੁੱਲ ਨਾਵਲ ਦੀ ਚੱਲੀ। ਦਿੱਲੀ ਲੇਖਕਾਂ ਦੀ ਪ੍ਰਕਾਸ਼ਕਾਂ ਤੋਂ ਔਖੇ ਹੋ ਕੇ ਇੱਕ ਕੋਆਪਰੇਟਿਵ ਸੁਸਾਇਟੀ ਬਣੀ ਸੀ। ਅਣਖੀ ਵੀ 500 ਰੁਪਏ ਦੇ ਕੇ ਉਹਦਾ ਮੈਂਬਰ ਬਣਿਆ ਸੀ। ਸੁਸਾਇਟੀ ਨੇ ਕੀ ਚੱਲਣਾ ਸੀ। ਅਣਖੀ ਕੋਲ ਅੱਧ ਮੁੱਲ ਤੇ ਨਾਵਲ ਦੀਆਂ ਕੁਝ ਕਾਪੀਆਂ ਆਈਆਂ ਸਨ। ਮੇਰੇ ਕਹੇ ਤੋਂ ਬਾਕੀ ਰਹਿੰਦੀਆਂ ਕਿਤਾਬਾਂ ਵੀ ਮੰਗਵਾ ਲਈਆਂ। ਮੈਂ ਕੱਖਾਂ ਕਾਨਿਆਂ ਦੇ ਪੁੱਲ ਦਾ ਵੀ ਸੁਲਗਦੀ ਰਾਤ ਵਾਂਗ ਕੀਤਾ। ਉਹਨਾਂ ਕੋਲ ਆਇਆ, ਕੱਖਾਂ ਕਾਨਿਆਂ ਦੇ ਪੁੱਲ ਵੀ ਅੱਖਾਂ ਵਿੱਚ ਵੱਜਣੋਂ ਹਟਾ ਦਿੱਤੇ। ਸਾਡੀ ਦੁੱਖ ਦੀ ਸਾਂਝ ਪੈਦਾ ਹੋ ਗਈ ਸੀ, ਸੁੱਖ ਦੀ ਸਾਂਝ ਨਹੀਂ ਸੀ ਰਹੀ। ਉਹ ਮੇਰੇ ਨਾਲ ਮਨ ਦੀਆਂ ਗੱਲਾਂ ਕਰਦੇ। ਰੂਸੀ ਲੇਖਕ ਮੈਕਸਿਮ ਗੋਰਕੀ ਦੀ ਸ਼ਤਾਬਦੀ ਆ ਗਈ। ਰੂਸੀ ਕਿਤਾਬਾਂ ਦੀਆਂ ਕੀਮਤਾਂ ਪਹਿਲਾਂ ਹੀ ਨਿਗੂਣੀਆਂ ਸਨ। ਸ਼ਤਾਬਦੀ ਕਰਕੇ ਕੀਮਤਾਂ ਅੱਧੀਆਂ ਕਰ ਦਿੱਤੀਆਂ ਗਈਆਂ। ਤਪੇ ਪੰਜਾਬੀ ਸਾਹਿਤ ਸਭਾ ਦਾ ਸਾਲਾਨਾ ਸਮਾਗਮ ਹੋਇਆ। ਪੰਜਾਬ ਬੁੱਕ ਸੈਂਟਰ ਚੰਡੀਗੜ੍ਹ ਦੀ ਬ੍ਰਾਂਚ ਬਠਿੰਡਾ ਮਹਿਣਾ ਚੌਕ ਸੀ। ਜਰਨੈਲ ਸਿੰਘ ਭਾਈ ਰੂਪਾ ਤੇ ਉਹਦੀ ਘਰਵਾਲੀ ਦਲਜੀਤ ਕੌਰ ਬ੍ਰਾਂਚ ਚਲਾਉਂਦੇ। ਸਭਾ ਦਾ ਕਾਰਡ ਅਸੀਂ ਉਹਨਾਂ ਨੂੰ ਵੀ ਭੇਜ ਦਿੱਤਾ ਸੀ। ਸਮਾਗਮ ਤੇ ਉਹ ਵੀ ਆਪਣੀ ਸਟਾਲ ਲੈ ਕੇ ਆਏ। ਅਣਖੀ ਵੀ ਆਏ ਸਨ। ਮੈਨੂੰ ਕਹਿੰਦੇ, ਰੂਸੀ ਕਿਤਾਬਾਂ ਸਸਤੀਆਂ ਨੇ, ਤੇਰੇ ਕੋਲ ਕਿੰਨੇ ਪੈਸੇ ਨੇ? ਮੈਂ ਕਿਹਾ, ਦੱਸੋ। 200-400। ਮੈਂ ਕਿਹਾ, ਹੈ ਤਾਂ ਨਹੀਂ, ਲੈ ਆਉਣਾ। ਜਾ ਫਿਰ ਲੈ ਆ, ਵਧੀਆ ਮੌਕਾ ਹੈ। ਮੈਂ ਸਾਈਕਲ ਚੁੱਕਿਆ, ਜਿਹੜੇ ਕਿਰਾਏ ਦੀ ਬੈਠਕ ਵਿੱਚ ਰਹਿੰਦਾ ਸੀ ਉੱਥੋਂ ਆ ਕੇ ਪੈਸੇ ਲੈ ਗਿਆ। ਮੈਂ 2 ਵਿਸਵੇ ਜਗ੍ਹਾ ਲੈਣ ਲਈ 800 ਰੁਪਏ ਜੋੜ ਕੇ ਰੱਖੇ ਸੀ, ਉਹਨਾਂ ਵਿੱਚੋਂ 400 ਲੈ ਗਿਆ। ਉਹਨਾਂ ਨੇ ਛਾਂਟ ਕੇ ਕਿਤਾਬਾਂ ਦਵਾ ਦਿੱਤੀਆਂ। ਲਈਆਂ ਹੋਈਆਂ ਕਿਤਾਬਾਂ ਮੈਂ ਰਿਕਸ਼ੇ ਵਿੱਚ ਲੈ ਕੇ ਆਇਆ। ਸਾਰੀਆਂ ਪੜ੍ਹਨ ਤੇ ਮੇਰੇ 3-4 ਸਾਲ ਲੱਗੇ। ਜਿਉਂ-ਜਿਉਂ ਕਿਤਾਬਾਂ ਪੜ੍ਹਦਾ ਗਿਆ, ਅੱਖਾਂ ਖੁੱਲ੍ਹਦੀਆਂ ਗਈਆਂ, ਸਮਾਜ ਵਿੱਚ ਹੋਣ ਵਾਲੇ ਵਿਤਕਰੇ ਦਿਸਣ ਲੱਗੇ। ਤੁਰਨ ਵਾਸਤੇ ਵੱਖਰਾ ਰਾਹ ਬਣਦਾ ਗਿਆ। ਜੇ ਮੇਰੇ ਜੀਵਨ ਵਿੱਚ ਇਹ ਪੁਸਤਕਾਂ ਨਾ ਆਉਂਦੀਆਂ, ਮੈਂ ਕੋਹਲੂ ਅੱਗੇ ਜੁੜੇ ਬਲਦ ਵਾਂਗ ਥਾਈਂ ਗੇੜੇ ਕੱਢੀ ਜਾਣੇ ਸੀ। ਜਿੱਥੇ ਅੱਜ ਆ ਗਿਆ ਹਾਂ, ਇੱਥੇ ਆਉਣ ਦਾ ਤਾਂ ਮੈਨੂੰ ਸੁਪਨਾ ਵੀ ਨਹੀਂ ਸੀ ਆਉਣਾ। ਮੈਨੂੰ ਕਿੱਥੋਂ ਤੋਂ ਕਿੱਥੋਂ ਲੈ ਆਈਆਂ ਸਨ ਅਣਖੀ ਦੀਆਂ ਦਵਾਈਆਂ ਹੋਈਆਂ ਅਥਾਹ ਪੁਸਤਕਾਂ। ਉਹਨਾਂ ਪੁਸਤਕਾਂ ਨੇ ਮੇਰੇ ਵਿੱਚ ਸਮਾਜ ਦੀ ਹਾਰੀ ਧਿਰ ਬਾਰੇ ਹਮਦਰਦੀ ਪੈਦਾ ਕਰ ਦਿੱਤੀ ਸੀ, ਮਨ ਦੀ ਮਿੱਟੀ ਸਾਧ ਦਿੱਤੀ ਸੀ।
ਉਹਨਾਂ ਨੇ ਕਹਾਣੀ ਪੰਜਾਬ ਤ੍ਰੈਮਾਸਿਕ ਸ਼ੁਰੂ ਕੀਤਾ। ਉਸ ਤੋਂ ਪਹਿਲਾਂ ਸੀ ਮਾਰਕੰਡਾ ਦਾ ਬੰਦ ਪਿਆ ਕਿੰਤੂ ਮਾਸਿਕ ਚਲਾਇਆ। ਉਹਦੇ ਲਈ ਰਚਨਾਵਾਂ ਮੰਗਵਾਈਆਂ, ਪ੍ਰੂਫ ਪੜ੍ਹੇ, ਹੋਰ ਗੋਲੇ ਧੰਦੇ ਕੀਤੇ। ਮਕਸਦ ਇੱਕੋ ਸੀ, ਮੈਗਜ਼ੀਨ ਛਾਪਣਾ ਆ ਜਾਵੇ। ਜਦੋਂ ਕੰਮ ਹੱਥ ਹੇਠ ਆ ਗਿਆ, ਆਪਣਾ ਮੈਗਜ਼ੀਨ ਸ਼ੁਰੂ ਕੀਤਾ। ਉਹਨੂੰ ਚਲਾਉਣ ਲਈ ਆਪਣੇ ਸਾਰੇ ਸਬੰਧ ਵਰਤੇ। ਜਿਵੇਂ ਕਿਸੇ ਵੇਲੇ ਆਪਣਾ ਨਾਵਲ ਕੋਠੇ ਖੜਕ ਸਿੰਘ ਛਪਵਾਉਣ ਲਈ ਸਾਈਕਲ ਤੇ ਦੂਰੋਂ ਦੂਰੋਂ ਆਪਣੇ ਜਾਣਕਾਰਾਂ ਤੋਂ 100-100 ਰੁਪਈਆ ਲਿਆਂਦਾ ਸੀ, ਉਸੇ ਤਰ੍ਹਾਂ ਕਹਾਣੀ ਪੰਜਾਬ ਦੇ ਚੰਦੇ ਇਕੱਠੇ ਕਰਨ ਲੱਗਿਆ। ਪਰਚਾ ਚੱਲਣ ਲੱਗਿਆ। ਅਣਖੀ ਬਾਗੋ ਬਾਗ ਸੀ। ਅਣਖੀ ਦਾ ਇੱਕ ਮਿੱਤਰ ਸੀ, ਨਾਮ ਨਹੀਂ ਦੱਸਣਾ, ਆੜ੍ਹਤੀਆ ਸੀ, ਲੇਖਕ ਵੀ ਅਖਵਾਉਂਦਾ ਸੀ, ਥੋੜ੍ਹਾ ਬਹੁਤਾ ਲਿਖਣ ਦਾ ਵੀ ਭੁੱਸ ਸੀ। ਅਣਖੀ ਕੋਲ ਉਹਦੀ ਆਉਣੀ ਜਾਣੀ ਸੀ। ਉਹਦੀਆਂ ਗੱਲਾਂ ਦੇ ਜਾਲ ਵਿੱਚ ਅਣਖੀ ਉਲਝਣ ਲੱਗਿਆ। ਜਿਹੜੇ ਪੈਸੇ ਕਹਾਣੀ ਪੰਜਾਬ ਦੇ ਚੰਦਿਆਂ ਦੇ ਆਉਂਦੇ, ਅਣਖੀ ਉਹਨੂੰ ਦੇ ਦਿੰਦਾ। ਵਿਆਜ ਪਰਚਾ ਛਪਣ ਵੇਲੇ ਲੈ ਲੈਂਦਾ। ਹਰ ਮੈਗਜ਼ੀਨ ਵਿੱਚ ਉਹ ਕੋਲੋਂ ਵੀ ਹੱਥ ਝਾੜਨ ਲੱਗਿਆ। ਅਣਖੀ ਨੂੰ ਉਹ ਵਿਹਾਰੀ ਲੱਗਦਾ ਸੀ। ਚਾਹੁੰਦਾ ਸੀ ਪਰਚਾ ਵਿਆਜ ਵਿਆਜ ਤੇ ਨਿਕਲਣ ਲੱਗ ਪਵੇ। ਅਣਖੀ ਨੂੰ ਉਹਨੇ ਚੰਗੀ ਤਰ੍ਹਾਂ ਜੂੜ ਪਾ ਲਿਆ ਸੀ। ਉਹ ਇੱਕ ਮਾਨਤਾ ਪ੍ਰਾਪਤ ਸਕੂਲ ਦਾ ਪ੍ਰਧਾਨ ਸੀ। ਅਣਖੀ ਨੂੰ ਮੀਤ ਪ੍ਰਧਾਨ ਬਣਾ ਲਿਆ। ਉਹ ਅਣਖੀ ਚੋਂ ਬੋਲਣ ਲੱਗਿਆ। ਅਣਖੀ ਦੇ ਪੁੱਤਰ ਡਾਕਟਰ ਕ੍ਰਾਂਤੀਪਾਲ ਨੇ ਧੌਲੇ ਆਪਣੇ ਹਿੱਸੇ ਦੀ ਜ਼ਮੀਨ ਵੇਚੀ ਸੀ। ਮੈਂ ਪੱਤਰਕਾਰੀ ਕਰਕੇ ਤਪੇ ਤੋਂ ਬਰਨਾਲੇ ਆ ਗਿਆ ਸੀ। ਦੁਕਾਨਾਂ ਵੇਚੀਆਂ ਸਨ। ਕ੍ਰਾਂਤੀਪਾਲ ਨੇ ਬਰਨਾਲੇ ਪਲਾਟ ਲੈ ਲਿਆ ਸੀ। ਮੈਂ ਘਰ ਪਾ ਕੇ ਬਰਨਾਲੇ ਰਹਿਣ ਲੱਗ ਪਿਆ ਸੀ। ਜੋ ਪੈਸੇ ਬਚੇ ਸਨ, ਦੋਵਾਂ ਨੇ ਅਣਖੀ ਦੇ ਕਹੇ ਤੋਂ ਆੜ੍ਹਤੀਏ ਲੇਖਕ ਨੂੰ ਦੇ ਦਿੱਤੇ। ਉਹ ਹਰ ਮਹੀਨੇ ਸਾਨੂੰ ਵਿਆਜ ਦੇ ਦਿੰਦਾ। ਸਾਨੂੰ ਥੁੱਕ ਮਿੱਠਾ ਲੱਗਦਾ, ਪਰ ਉਦੋਂ ਪਤਾ ਲੱਗਿਆ ਜਦੋਂ ਆੜ੍ਹਤੀਏ ਦੀ ਫੂਕ ਨਿਕਲ ਗਈ। ਨਾਲ ਹੀ ਅਣਖੀ, ਕ੍ਰਾਂਤੀਪਾਲ ਤੇ ਮੇਰੀ ਵੀ। ਹੋ ਕੁਝ ਸਕਦਾ ਨਹੀਂ ਸੀ। ਦੀਵਾਲੀਏ ਤੇ ਕੀ ਚਾਰਾਜੋਈ ਕਰਦੇ। ਉਹ ਲੋਕਾਂ ਦੇ ਪੈਸੇ ਦੇ ਸਿਰ ਤੇ ਰਾਜਿਆਂ ਵਾਂਗ ਖਰਚ ਕਰਦਾ। ਆਪਣੇ ਪੁੱਤਰ ਦੇ ਵਿਆਹ ਤੇ ਸ਼ਾਹੀ ਖਰਚ ਕੀਤਾ। ਰਾਜਨੀਤਿਕ ਤੌਰ ਤੇ ਉੱਭਰਨ ਲਈ ਵੀ ਵੱਡੇ ਆਗੂਆਂ ਨਾਲ ਸਾਂਢ ਗਾਂਢ ਕਰਨ ਲੱਗ ਪਿਆ ਸੀ। ਬੇਗਾਨਾ ਪੈਸਾ ਸੀ, ਕਾਗਜ਼ਾਂ ਵਾਂਗ ਉਡਾਈ ਜਾਂਦਾ। ਅੰਤ ਉਹ ਗਧੇ ਦੇ ਸਿੰਗਾਂ ਵਾਂਗ ਗਾਇਬ ਹੋ ਗਿਆ। ਆੜ੍ਹਤੀਏ ਦੇ ਸਿਤਮ ਹੋ ਜਾਣ ਕਾਰਨ ਅਣਖੀ ਡੋਲ ਗਿਆ। ਚੰਦਿਆਂ ਦੇ ਪੈਸੇ ਸੁਆਹ ਹੋ ਗਏ ਸੀ, ਪਰ ਫਿਰ ਵੀ ਉਹਨੇ ਪਰਚਾ ਛਾਪਣਾ ਜਾਰੀ ਰੱਖਿਆ। ਅਣਖੀ ਨੇ ਆਪਣੇ ਤੇ ਪਈ ਮਿੱਤਰ ਮਾਰਦੀਆਂ ਨਜ਼ਦੀਕੀ ਮਿੱਤਰਾਂ ਨੂੰ ਚਿੱਠੀਆਂ ਲਿਖੀਆਂ। ਹੁੰਗਾਰਾ ਵੀ ਮਿਲਿਆ, ਪਰ ਹੁੰਗਾਰਾ ਇੰਨਾ ਨਹੀਂ ਸੀ ਜਿਹੜਾ ਸਾਰੇ ਘਾਟੇ ਦਾ ਖੱਪਾ ਪੂਰਦਾ। ਪਰ ਉਹਨੇ ਹਿੰਮਤ ਨਹੀਂ ਹਾਰੀ। ਕਹਾਣੀ ਪੰਜਾਬ ਸਮੇਂ ਸਿਰ ਛਪਦਾ ਰਿਹਾ। ਮੈਂ ਬਰਨਾਲੇ ਅਖਬਾਰ ਦਾ ਦਫ਼ਤਰ ਬਣਾ ਲਿਆ ਸੀ। ਉਹ ਮੇਰੇ ਕੋਲ ਆਉਂਦੇ, ਗੱਲਾਂ ਬਾਤਾਂ ਹੁੰਦੀਆਂ। ਮੈਂ ਕਹਾਣੀ ਪੰਜਾਬ ਦੀਆਂ ਜੜ੍ਹਾਂ ਚੋਂ ਨਿਕਲੀ ਮਿੱਟੀ ਥਾਪੜਦਾ, ਜਿੱਥੋਂ ਕਿਤੋਂ ਛੋਟਾ ਮੋਟਾ ਇਸ਼ਤਿਹਾਰ ਮਿਲਦਾ ਦਵਾਉਂਦਾ। ਲਾਈਫ ਮੈਂਬਰਸ਼ਿਪ ਦਾ 1100 ਵੀ। ਉਹ ਹਿੰਮਤੀ ਬਹੁਤ ਸਨ। ਜਿਸ ਕੋਲ ਕਹਿੰਦਾ ਜਾਂਦੇ, ਲਾਈਫ ਮੈਂਬਰਸ਼ਿਪ ਦੀ ਪਰਚੀ ਕੱਟ ਆਉਂਦੇ। ਇੱਕ ਦਿਨ ਆਥਣੇ ਦਫ਼ਤਰ ਵਿੱਚ ਮੇਰੇ ਕੋਲ ਪੰਜਾਬ ਐਂਡ ਸਿੰਧ ਬੈਂਕ the manager Basant Singh ਉੱਬੀ ਆਇਆ। ਉਹ ਸਾਹਿਤਕ ਰੁਚੀਆਂ ਦਾ ਸੀ। ਕੁਦਰਤੀ ਅਣਖੀ ਵੀ ਆ ਗਿਆ। ਗੱਲਾਂ ਬਾਤਾਂ ਹੋਈਆਂ। ਮੈਂ ਕਹਾਣੀ ਪੰਜਾਬ ਦਾ ਜੀਵਨ ਮੈਂਬਰ ਬਣਨ ਵਾਸਤੇ ਕਿਹਾ। ਉਹਨੇ ਹਾਮੀ ਭਰ ਦਿੱਤੀ। ਦਫ਼ਤਰ ਵਿੱਚ ਮੇਰੇ ਕੋਲ ਅਖਬਾਰ ਦੇ ਇਸ਼ਤਿਹਾਰ ਦੇ ਪੈਸੇ ਆਉਂਦੇ। 2-4 ਦਿਨਾਂ ਪਿੱਛੋਂ ਮੈਂ ਪੰਜਾਬ ਐਂਡ ਸਿੰਧ ਬੈਂਕ ਵਿੱਚ ਜਾਂਦਾ, ਡਰਾਫਟ ਬਣਵਾਉਂਦਾ, ਉੱਥੋਂ ਬਾਜ਼ਾਰ ਚੋਂ ਹੀ ਕੋਰੀਅਰ ਕਰਵਾ ਆਉਂਦਾ। ਜਦੋਂ ਬਸੰਤ ਸਿੰਘ ਉੱਬੀ ਮੇਰੇ ਕੋਲ ਰਾਤ ਨੂੰ ਆਇਆ ਸੀ, ਅਗਲੇ ਦਿਨ 10:30 ਵਜੇ ਮੈਂ ਡਰਾਫਟ ਬਣਾਉਣ ਗਿਆ। ਮੈਂ ਯਾਦ ਕਰਵਾਇਆ, ਜੇ ਅਣਖੀ ਸਾਹਿਬ ਆਉਣ, ਕਹਾਣੀ ਪੰਜਾਬ ਵਾਲਾ ਕੰਮ ਕਰ ਦਿਓ। ਉਹ ਹੱਸਣ ਲੱਗੇ, ਉਹ ਕੰਮ ਤਾਂ ਹੋ ਗਿਆ। ਮੈਂ ਕਿਹਾ, ਕਦੋਂ? ਅਣਖੀ ਸਾਹਿਬ 5-7 ਮਿੰਟ ਪਹਿਲਾਂ ਹੀ ਗਏ ਨੇ।
ਮੈਂ ਚਾਹ ਪਾਣੀ ਪਿਲਾ ਕੇ ਤੋਰੇ ਨੇ, ਮੈਂਬਰਸ਼ਿਪ ਵੀ ਕਟਵਾ ਲਈ। ਉਹਨਾਂ ਮੈਨੂੰ ਪਰਚੀ ਦਿਖਾਈ। ਮੈਂ ਮਨ ਵਿੱਚ ਅਣਖੀ ਦੀ ਹਿੰਮਤ ਦੀ ਵਾਹ ਵਾਹ ਕੀਤੀ, ਹਿੰਮਤ ਪੱਲੇ ਵੀ ਬੰਨ੍ਹੀ। ਉਹ ਹਰ ਵੇਲੇ ਲਿਖਣ ਬਾਰੇ ਸੋਚਦੇ ਸੀ, ਹੋਰ ਕੁਝ ਨਹੀਂ ਸੀ ਸੋਚਦੇ। ਕਿਸੇ ਦੀ ਛਪੀ ਰਚਨਾ ਬਾਰੇ ਟਿੱਪਣੀ ਵੀ ਨਹੀਂ ਸੀ ਕਰਦੇ। ਕਿਸੇ ਬਾਰੇ ਲਿਖਦੇ, ਹੱਕ ਵਿੱਚ ਲਿਖਦੇ। ਸੱਚ ਵੀ ਕਹਿਣਾ ਪੈਂਦਾ, ਸਹਿੰਦਾ ਸਹਿੰਦਾ ਕਹਿੰਦੇ, ਛੇਤੀ ਕੀਤਿਆਂ ਕਿਸੇ ਨੂੰ ਨਾਰਾਜ਼ ਨਹੀਂ ਸੀ ਕਰਦੇ। ਉਹਨਾਂ ਦੇ ਹੱਕ ਵਿੱਚ ਵਗਦੀ ਹਵਾ ਕਾਰਨ ਵਿਰੋਧੀਆਂ ਦੀਆਂ ਕੀਤੀਆਂ ਗੱਲਾਂ ਉਹਨਾਂ ਦੇ ਕੰਨਾਂ ਵਿੱਚ ਪੈਂਦੀਆਂ। ਗੱਲਾਂ ਹੋਣ ਦਾ ਕਾਰਨ ਅਣਖੀ ਦਾ ਪਹਿਲਾਂ ਵਾਂਗ ਆਪਣੇ ਮਿੱਤਰ ਰਹੇ ਲੇਖਕਾਂ ਨਾਲ ਨਾ ਨਿਭਣਾ ਸੀ। ਉਹਨਾਂ ਦੇ ਜੀਵਨ 'ਚੋਂ ਖੁੱਲ੍ਹ ਖੇਡ ਖਤਮ ਹੋ ਗਈ ਸੀ। ਵਾਧੂ ਗੱਲਾਂ ਕਰਨ ਵਾਸਤੇ ਜਾਂ ਦੋ ਪੈਗ ਪੀ ਕੇ ਖੜਮਸਤੀ ਕਰਨ ਦਾ ਸਮਾਂ ਹੀ ਨਹੀਂ ਸੀ ਰਿਹਾ। ਅਣਖੀ ਨੂੰ ਇਹ ਆਦਤ ਉਦੋਂ ਪਈ ਸੀ ਜਦੋਂ ਉਹਦੇ ਜੀਵਨ ਵਿੱਚ ਵੀਰਾਨੀ ਸੀ। ਉਹ ਇਕੱਲਤਾ ਭੋਗ ਰਿਹਾ ਸੀ। ਸੂਰਜ ਛਿਪਣ ਪਿੱਛੋਂ ਸੋਚਦਾ ਕਿਹਦੇ ਕੋਲ ਜਾਇਆ ਜਾਵੇ, ਕਿੱਥੋਂ ਢੋਈ ਮਿਲੇ, ਡੋਲਿਆ ਮਨ ਖੜ੍ਹੇ। ਉਹ ਸਾਈਕਲ ਤੇ ਆਲੇ ਦੁਆਲੇ ਦੇ ਪਿੰਡਾਂ ਦੇ ਆਪਣੇ ਪ੍ਰਸ਼ੰਸਕਾਂ ਕੋਲ ਵੀ ਜਾ ਆਉਂਦਾ। ਬਰਨਾਲੇ ਵੀ 2-3 ਅੱਡੇ ਸੀ ਜਿੱਥੇ ਆਉਣੀ ਜਾਣੀ ਘਟ ਗਈ ਸੀ। ਸਮਾਂ ਸੁਘੜ ਰਿਹਾ ਸੀ। ਰਾਤ ਦਾ ਖਾਧਾ ਪੀਤਾ ਤੜਕੇ ਰੰਗ ਵਿਖਾਉਂਦਾ। ਹੁਣ ਉਹ ਖਾਣ ਪੀਣ ਤੋਂ ਦੂਰ ਜਾ ਚੁੱਕੇ ਸੀ। ਲਿਖੀਆਂ ਜਾਣ ਵਾਲੀਆਂ ਰਚਨਾਵਾਂ ਦੇ ਮਾਨਸਿਕ ਤੌਰ ਤੇ ਨੇੜੇ ਤੇੜੇ ਰਹਿੰਦੇ। ਸੋਚਿਆ ਹੋਇਆ ਕਾਗਜ਼ ਤੇ ਲਿਆਉਣ ਦੀ ਰੀਝ ਹਰ ਵੇਲੇ ਇੱਲ ਵਾਂਗ ਮੰਡਰਾਉਂਦੀ ਰਹਿੰਦੀ। ਪੱਕੇ ਅੱਡਿਆਂ ਵਾਲੇ ਲੋਕ ਅਣਖੀ ਨੂੰ ਮਤਲਬੀ ਕਹਿੰਦੇ। ਉਹ ਮਤਲਬੀ ਨਹੀਂ ਸੀ, ਖਾਧੇ ਪੀਤੇ ਦਾ ਮੁੱਲ ਤਾਰਨ ਵਾਲਾ ਸੀ। ਜੀਵਨ ਦੇ ਬਹੁਤ ਸਾਰੇ ਲਾਡਲੇ ਕੋਲ ਗਲ ਦਾ ਫਾਹਾ ਬਣਨ ਲੱਗੇ। ਬਹੁਤ ਸਾਰੇ ਮਿੱਤਰ ਦੂਰ ਚਲੇ ਗਏ, ਜਿਨ੍ਹਾਂ ਵਿੱਚ ਗੁਰਬਚਨ ਸਿੰਘ ਭੁੱਲਰ ਵੀ ਉਹਨਾਂ ਦੀ ਜੀਵਨ ਟਾਹਣੀ ਤੋਂ ਪੱਤੇ ਵਾਂਗ ਟੁੱਟ ਚੁੱਕਿਆ ਸੀ। ਫਿਰ ਅਣਖੀ ਦੇ ਜੀਵਨ ਵਿੱਚ ਇੱਕ ਮੋੜ ਆਇਆ। ਪਤਾ ਨਹੀਂ ਉਮਰ ਵਧਣ ਕਾਰਨ ਜਾਂ ਆਪਣੇ ਖਿਲਾਫ ਉੱਠਦੀਆਂ ਆਵਾਜ਼ਾਂ ਕਰਕੇ ਉਹਨਾਂ ਨੇ ਟੁੱਟੀਆਂ ਗੰਢਣੀਆਂ ਸ਼ੁਰੂ ਕੀਤੀਆਂ। ਦੂਰ ਗਏ ਮਿੱਤਰ ਆਨੇ ਬਹਾਨੇ ਨੇੜੇ ਲਿਆਂਦੇ, ਪਰ ਟੁੱਟੇ ਪੱਤਿਆਂ ਨੂੰ ਟਾਹਣਿਆਂ ਦੇ ਨੇੜੇ ਤਾਂ ਕੀਤਾ ਜਾ ਸਕਦਾ, ਲਹਿਰਾਉਣ ਨਹੀਂ ਲਾਏ ਜਾ ਸਕਦੇ। ਫਿਰ ਵੀ ਅਣਖੀ ਯਤਨਸ਼ੀਲ ਸੀ। ਰੁੱਸੇ ਹੋਇਆਂ ਨੂੰ ਆਪ ਬੁਲਾਉਂਦਾ, ਵਿੱਥ ਮੇਟਣ ਦਾ ਯਤਨ ਕਰਦਾ, ਪਰ ਬੋਦੇ ਕੱਪੜਿਆਂ ਤੇ ਲਾਈਆਂ ਟਾਕੀਆਂ ਨਾ ਖੜਦੀਆਂ। ਅਣਖੀ ਹੌਲੀ-ਹੌਲੀ ਆਪਣੇ ਨਾਲ ਹੋਈ ਜੱਗੋਂ ਤੇਰਵੀਂ ਭੁੱਲਣ ਲੱਗਿਆ। ਉਹਦੀ ਪਿੱਛੇ ਮੁੜ ਕੇ ਵੇਖਣ ਦੀ ਆਦਤ ਨਹੀਂ ਸੀ, ਅੱਗੇ ਵੇਖਦਾ ਹਰ ਵੇਲੇ। ਅਖੀਰਲੇ ਦਿਨਾਂ ਵਿੱਚ ਉਹ ਨਾਵਲ ਲਿਖ ਰਹੇ ਸਨ। ਮੈਨੂੰ ਦੱਸ ਕੇ ਸੀ, ਦੱਸਣ ਦਾ ਮਤਲਬ ਮੈਂ ਸਮਝ ਗਿਆ ਸੀ, ਪਰ 14 ਫਰਵਰੀ 2010 ਦੀ ਕੁਲੈਹਣੀ ਰਾਤ ਸੀ। ਸਮਾਂ ਰਾਤ ਦੇ 12 ਤੋਂ ਉੱਤੇ। ਮੈਨੂੰ ਉਹਨਾਂ ਦੇ ਪੋਤੇ ਮੁਬਾਰਕ ਦਾ ਫੋਨ ਆਇਆ। ਇੱਕੋ ਫਿਕਰਾ ਕਿਹਾ ਸੀ ਉਹਨੇ, ਅਣਖੀ ਦਾਦੂ ਨਹੀਂ ਰਹੇ। ਮੈਂ ਸਕੂਟਰ ਚੁੱਕਿਆ, ਘਰੋਂ ਬਾਹਰ ਨਿਕਲ ਰਿਹਾ ਸੀ। ਉਹਨਾਂ ਨਾਲ ਗੁਜ਼ਾਰੇ ਹੋਏ 40 ਸਾਲ ਅੱਖਾਂ ਅੱਗੋਂ ਦੀ ਪੰਛੀਆਂ ਵਾਂਗ ਲੰਘਣ ਲੱਗੇ। ਪਤਾ ਨਹੀਂ ਅੱਖਾਂ 'ਚੋਂ ਇੰਨਾ ਪਾਣੀ ਕਿੱਥੋਂ ਆ ਗਿਆ ਸੀ। ਮਨ ਵਿੱਚ ਜਵਾਹਰ ਪਾਟਾ ਆ ਗਿਆ। ਰਾਤ ਦੀ ਠੰਡ ਵੀ ਅੱਖਾਂ 'ਚ ਵੱਜ ਰਹੀ ਸੀ। ਘਰੇ ਗਿਆ ਤਾਂ ਉਸ ਨੂੰ ਮੰਜੇ ਤੇ ਲਾ ਕੇ ਪੋਰਚ ਵਿੱਚ ਇੱਕ ਦਰੀ ਤੇ ਪਾਇਆ ਹੋਇਆ ਸੀ। ਉੱਤੇ ਡੱਬੀਦਾਰ ਚਾਦਰ ਦਿੱਤੀ ਹੋਈ ਸੀ। ਮੂੰਹ ਨੰਗਾ ਸੀ, ਬਿਲਕੁਲ ਅਹਿਲ। ਲੱਗਦਾ ਸੀ ਮੈਨੂੰ ਆਏ ਨੂੰ ਵੇਖ ਕੇ ਉਹ ਅਚਾਨਕ ਉੱਠੇਗਾ ਤੇ ਕਹੇਗਾ, ਤੂੰ ਕਦੋਂ ਆਇਆ ਬੂਟੇ? ਪਰ ਉਸਦੇ ਇਹ ਨਾ ਕਹਿਣ 'ਚ ਹੀ ਦੁਨੀਆ ਨੂੰ ਅਲਵਿਦਾ ਕਹਿਣਾ ਸ਼ਾਮਲ ਸੀ। ਧੰਨਵਾਦ।